ਲਓ ਜੀ, ਆ ਗਿਆ ਟਰੈਕਟਰ ਹਸਪੀਟਲ ਲੈ ਕੇ। ਅੱਜ ਮਾਰ ਕੇ ਆਉਣਾ, ਕਰਾ ਮਾਰ ਕੇ ਆਉਣਾ ਅੱਜ। ਗੇਟ ਲੱਗਿਆ ਵਾ ਇਹਦਾ। ਵਿੱਕੀ ਨਾਲ ਨੇ ਟਰਾਲਾ ਕੱਲ੍ਹ ਦਾ ਗੱਡੀ ਚਿੱਠੀ ਤੋਰਨੇ ਕਰਕੇ ਇੱਧਰ ਹੀ ਖੜਾਈ ਵੀ ਹੈ। ਬਾਕੀ ਮੋਟਰ ਵੀ ਚਲਾਤੀ ਅੱਜ ਉਧਰ ਪਾਈਪ ਲਾਈਨ ਨੂੰ, ਅੱਜ ਉਧਰ ਨੂੰ ਚੱਲਦੀ ਹੈ ਮੋਟਰ। ਲਓ ਜੀ, ਮਿਲੋ ਚਾਚੇ ਨੂੰ।
ਸਤਿ ਸ਼੍ਰੀ ਅਕਾਲ ਜੀ। ਚਲੋ ਭਾਈ, ਹੁਣ ਕਮੰਦਰ ਦਾ ਕੰਮ ਫੇਰ ਚੱਲ ਪਿਆ।
ਅੱਛਾ, ਨਾ ਨਾ ਵਧੀਆ।
ਹੋਰ ਕਿਆ, ਆਈ ਜਾਂਦਾ ਕੰਮ, ਪਹਿਲਾਂ ਜਵਾਬ ਦਿੰਦੇ ਰਹੇ ਸੀ।
ਅੱਛਾ,
ਜਾਂ ਹੋਰ ਹੁਣ ਇਹਦਾ ਵਿਆਹ ਤੇ ਇੱਕ ਦੋ ਉਹਦੇ ਬਾਅਦ ਹੁਣ ਫੇਰ ਕੰਮ ਚੱਲ ਪਿਆ।
ਹਾਂ ਹਾਂ
ਪਾਣੀ ਲਾਉਣ ਲੱਗ ਗਏ।
ਹਾਂ ਹਾਂ, ਅੰਤੀ ਚੱਲੇ ਤੇ ਲਾਉਣ, ਲਾਈਟ ਹੀ ਨਹੀਂ ਆਈ ਰਾਤ ਤੇ ਦੇਖਦੇ ਲਾਈਟ ਨੂੰ।
ਹਾਂ ਹਾਂ ਆ
ਫੌਜੀ ਨੂੰ ਫੋਨ ਕਰਦਾ ਹੁਣ ਮੈਂ, ਬੱਲਬ ਲਾਇਆ ਉੱਥੇ, ਉਹਦਾ ਪਤਾ ਲੱਗ ਜਾਣਾ ਵੀ ਲਾਈਟ ਆਉਂਦੀ ਕਿ ਨਹੀਂ ਆਉਂਦੀ।
ਹਾਂ ਹਾਂ, ਉਹਤੇ ਪਤਾ ਲੱਗ ਜੂਗਾ। ਅੱਛਾ,
ਹੈ ਕਿ ਨਹੀਂ?
ਠੀਕ,
ਇਹ ਆ ਜਾ ਆ ਜਾ, ਚੱਲ ਚੱਲ ਚੱਲ, ਮਾਂ ਵੀ ਕੋਈ ਲੱਗੀ ਇਹਨੇ ਆ ਦਿਖਦੀ ਹੈ, ਸਿੱਧਾ ਰੱਖ। ਹਾਂ, ਇਹਦੇ ਨਾਲ ਹੁਣ ਆਹ ਨੱਠ ਗਿਆ, ਖਬਰ ਇਹਨਾਂ ਆਏਗਾ ਜੀ ਹੋਵੇ
ਚੱਲ ਕਰਦੇ ਆ ਫੋਨ।
ਹੈ
ਮੈਂ ਫੋਨ ਕਰਦੇ ਆ ਉੱਥੇ ਨੂੰ।
ਛੇ ਕਰੇ ਜੱਕ ਮਾਰਦੀ ਗੇਟ ਫਿਰ ਬਾਹਰ ਕੱਢ ਕੇ ਲੈ ਕਾਸ ਲਈ ਨਾਲ ਆਈਆਂ।
ਚੱਕ ਵਾੜ ਜੀ। ਰੁਕ ਰੁਕ,
ਕੱਢ ਇੱਕ ਮਿੰਟ, ਪਿੰਨ ਪਾ ਲੈਂਦੇ ਇਹਨੇ, ਹੋਰ ਬਲੀ ਦਾ ਬੱਕਰਾ ਬਣਾ ਦਵਾਂ ਇਹ ਬੈਠੇ ਨੇ। ਚੱਲ ਹੌਲੀ ਲੱਗੀ ਬਾਹਰ ਕੱਢ ਕੇ ਲੋਕ ਉਹਦਾ ਸੁੱਕਾ ਤੇਰੇ ਜੀ ਪੈਂਦੀ ਲੱਗਦੀ ਕਿ ਬੰਨੋਂ ਲੱਗਦੀ ਹੈ ਜਿਹੜੀ ਉਹ ਬੀਜੀ ਆ, ਉਧਰ ਤੇਰੇ ਜੀ ਪੈਂਦੀ ਲੱਗਦੀ ਹੈ ਹੁਣ।
ਚੱਲ ਬਾਹਰ ਕੱਢ ਲੈ। ਹੈ ਕਿਹਦੇ ਵਾਲੀ?
ਆਹ ਜਿਹੜੀ ਬਾਹਰੋਂ ਬੀਜੀ ਹੈ ਬਿਨਾਂ ਰੇ ਬੁੱਟੀ ਵਾਲੀ
ਜੰਮੇ ਲੱਗੀ ਹੋਣੀ ਜੰਮਣੋਂ ਵੀ।
ਲੱਗੀ ਹੋਣੀ ਹੈ ਉੱਥੇ।
ਹਾਂ ਹਾਂ, ਪਾਣੀ ਹੁਣ
ਨਹੀਂ ਪਤਾ ਆਪਾਂ ਨੇ ਮੰਡ ਤੇ ਬਾਅਦ ਬੀਜੀ ਦੀ ਕਰਮਜੀਤ ਵਾਲੀ ਕਣਕ ਪਹਿਲਾਂ ਬੀਜੀ ਦੀ, ਜਿਹੜੀ ਆ ਪੂਲਰਾਂ 'ਚ ਬੀਜੀ ਹੈ
ਕਿਹੜੀ ਮੰਡ ਤੇ? ਮੈਂ ਕਹਿੰਦਾ ਯਾਰ
ਬਾਅਦ ਮੈਂ ਬੀਜੀ ਆ,
ਬਾਅਦ ਵਿੱਚ ਬੀਜੀ ਹੈ। ਇੱਕ ਦਿਨ ਦਾ ਫਰਕ ਹੈ ਨਾ,
ਪਤਾ ਨਹੀਂ ਕੋਈ
ਹੈਗਾ ਇੱਕ ਦਿਨ।
ਇੱਕ ਦਿਨ ਦਾ ਹੈ
ਤੁਹਾਡਾ ਟਰੈਕਟਰ ਉਰੇ ਹੈ ਨਹੀਂ ਤਾਂ ਉਰੇ, ਤੁਹਾਡਾ ਟਰੈਕਟਰ ਹੈ ਨਹੀਂ ਤਾਂ ਉਰੇ।
ਨਾ ਨਾ ਸਾਲਾ। ਹਾਂ, ਟਰੈਕਟਰ ਬੀਜ ਕੇ ਸਾਲਾ ਉੱਥੇ ਚਲੇ ਗਿਆ ਤਾਂ ਦੂਏ ਨਾਲ ਬੀਜੀ ਦੀ, ਫਿਰ ਦੂਏ ਦਿਨ ਬੀਜੀ ਕਰਮਜੀਤ ਦੀ।
ਹਾਂ, ਫਿਰ ਆਹੀਂ ਅੱਗੇ ਵਾਲੇ ਬੀਜੀ ਦੀ।
ਠੀਕ ਹੈ ਠੀਕ ਹੈ ਠੀਕ ਹੈ, ਪੱਕੀ ਗੱਲ ਹੈ ਇਹ।
ਹਾਂ ਹਾਂ
ਆਹੋ, ਫਿਰ ਗੱਗਾ ਨਾਲ ਬੀਜੀ ਦੀ ਉਹ।
ਹਾਂ ਹਾਂ।
ਦੂਏ ਤੀਏ ਦਿਨ ਬੀਜੀ ਆ।
ਆਹੋ, ਦੂਏ ਦਿਨ
ਲਓ ਜੀ, ਮਿਲੋ ਹਸਵੀਰ ਨੂੰ ਵੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਕਹ ਲਾ ਲਈ ਤੇ ਪੈਪ ਪੂਪ ਜੇ ਹੁਣ।
ਲਾਹੌਰ
ਉਹ ਮੈਂ ਬਹੁਤ ਜਵਾਬ ਦਿੱਤੇ ਆ ਯਾਰ ਪਹਿਲਾਂ, ਉਧਰ ਵਿਆਹ ਚੱਲ ਗਿਆ ਹੋਇਆ ਉਹ ਬਾਈ
ਅੱਛਾ,
ਬੰਦੇ
ਦੇ।
ਚਲ ਵਿਆਹ
ਵਿੱਚ ਇਹੋ ਜਿਹੇ ਕਹਿੰਦੇ ਕਿਉਂ ਨਹੀਂ ਦਿੱਤੇ ਆ ਯਾਰ।
ਵਿਆਹ ਤਾਂ ਨਿਬੜ ਗਿਆ ਹੁਣ।
ਉਹ ਬੰਦਾ ਕਹਿੰਦਾ ਯਾਰ ਕਰਕੇ ਜਾ, ਮੈਂ ਉਹਨੂੰ ਕਿਹਾ ਮੈਂ ਬੰਦੇ ਤੇ ਕਰਾ ਲਾ ਕਿਸੇ ਤੇ ਯਾਰ,
ਵਿਆਹ ਤਾਂ ਨਿਬੜ ਗਿਆ, ਇੱਕ ਹੋਰ ਵਿਆਹ ਹੈ ਅੱਜ।
ਅੱਛਾ
ਉਹਦੇ ਯਾਰ ਦੋਸਤ ਦਾ ਮੇਰੇ ਦਾ ਯਾਰ,
ਲੈ ਵਿਆਹ ਹੁਣ ਇਹ ਫੇਰ ਜਾਊਗਾ ਸ਼ਾਮ ਨੂੰ ਟੌਲੀ ਅੱਜ।
ਅੱਛਾ,
ਮੇਰੇ ਯਾਰ ਦੋਸਤ ਦਾ ਯਾਰ।
ਕਿਆ ਨਾਮ ਆ ਮੁੰਡਾ?
ਠੀਕ ਠੀਕ।
ਯਸ਼ਨ। ਯਸ਼ਨ ਜਿਹਨੂੰ ਦੂਸਰਾ ਵੀਡੀਓ ਤੋਂ ਆਇਆ ਉੱਪਰ
ਅੱਛਾ ਜਿਹੜੇ, ਅੱਛਾ ਜਿਹੜਾ ਮਿਲ ਮਿਲਦਾ ਹੁੰਦਾ।
ਮਿੱਲ ਚ ਦਾ ਮਿੱਲ ਚ ਨਹੀਂ
ਠੀਕ ਠੀਕ ਹੈ, ਠੀਕ ਹੈ।
ਆ, ਉਹਦਾ ਵਿਆਹ ਏ।
ਉਹਦੇ ਨਾਲ ਮੇਰੀ।
ਪਤਾ ਨਹੀਂ ਆ।
ਫਾਰਮ ਟਰੈਕ ਵਾਲਾ।
ਹਾਂ ਹਾਂ ਕਹਿੰਦਾ ਤੇ ਆਏ,
ਹਾਂ
ਠੀਕ ਠੀਕ।
ਉਹ ਕਹਿੰਦਾ ਜੇ ਨਾ ਆਇਆ ਦੇਖ ਲਈ।
ਅੱਛਾ,
ਉੱਥੇ ਵੀ ਜਾਣਾ ਪੈਣਾ ਵੀ ਤਾਂ ਜਾਇਆ ਨਾਲ ਜਾ
ਮੈਂ ਆਊਂਗਾ ਕੋਈ ਨਹੀਂ।
ਕੀ ਕਰਨਾ
ਬਾਈ ਨੇ ਕਣਕ ਭਰਨੀ ਨਹੀਂ ਤੈਨੂੰ ਘੁਮਾ ਦੇਣਾ ਤਾਂ ਦੋ ਤਿੰਨ ਪਾਸੇ ਅੱਜ। ਹੂੰ
ਹੁਣ ਕਰਾ ਫਿਰ ਕਿੱਥੇ ਜਾਣਾ ਤੈਂ ਅੱਜ?
ਰਾ ਬਾਮੇ ਆ
ਅੱਛਾ
ਬਾਮਾ ਕੁਲੀਆ ਬਾਮਾ ਬਾਮਾ ਤੇ ਕੁਲੀਆ
ਕਾਲੂ ਨਾਲ ਤੇ ਜਾਣਾ।
ਹੈਂ, ਅੱਛਾ ਉਹਨਾਂ ਦਾ ਹੀ ਹੈ।
ਕਾਲੂ ਫੋਨ ਕਰਦਾ ਯਾਰ। ਨਾ ਮੁੰਡੇ ਦਾ ਕਿਸੇ ਦਾ ਹੋਰ ਦਾ।
ਅੱਛਾ ਅੱਛਾ,
ਉਹ ਕਹਿੰਦਾ ਤੇਤੇ ਕਰਾਉਣਾ, ਮੈਂ ਚੱਲ ਆਉਂਦਾ ਮੈਂ ਯਾਰ।
ਤਾਂ ਕੋਈ ਗੱਲ ਨਹੀਂ ਭਾਈ ਕਰ ਦਿੰਦੇ ਆ। ਖੜ ਜਾ ਮੈਨੂੰ ਤੇਲ ਦੇ ਦਿੰਦੇ ਤੇਲ ਖੜ ਜਾ ਉਹ ਤੇਲ ਦੇ ਦਿੰਦੇ ਮਰ ਜਾ।
ਪਹਿਲਾਂ ਮੈਂ ਉਹਨੂੰ ਕਿਹਾ ਤਾਂ ਮੈਂ ਹੋਰ ਤੇ ਕਰਾ ਲੈਂਦੇ ਕਿਸੇ ਤੇ।
ਉਰੀ ਹਾਲੇ
ਬਈ ਮੈਂ ਬੰਦਾ ਭੇਜਦਾ ਉਹਨੂੰ ਕਿਹਾ ਤਾਂ
ਤੂੰ ਕਾਹਨੂੰ ਲਾ ਲਿਆ ਤੇਲ?
ਉਹ ਐ ਨਹੀਂ ਲਾਉਂਦਾ ਕਰੀ ਤਾਂ ਹੁਣ ਤੇਲ ਤਾਂ ਲਾ ਲਾ ਹੁਣ ਤਾਂ ਲਾ ਲਾ ਮਾੜਾ ਜਿਹਾ।
ਗਰੀਸ ਹੋਣਾ ਯਾਰ ਇਹਨੂੰ ਦੇ
ਇਹਨਾਂ ਪਿੰਨਾਂ ਨੂੰ ਫਿਰ ਵਾਢਾ ਨਹੀਂ ਪੈਂਦਾ ਬਿੰਦਾ ਜੇ ਮਾੜਾ ਜਿਹਾ ਤੇਲ ਲੱਗ ਜਵੇ।
ਹਾਂ ਹਾਂ,
ਇੱਕ ਵਾਰ ਡਿੱਕੇ ਦਾ ਕੰਮ ਡਿੱਕੇ ਦਾ ਹੀ ਹੈ।
ਮੜੀ ਆ ਵੀ ਹੁਣ ਵੀ
ਇੱਕ ਇਹਨੂੰ ਕਰਨਾ ਮਾੜਾ ਜਿਹਾ ਐ ਕੀ ਜਦ ਘਮਾਉਂਦੇ ਨਾ ਇਹਨੂੰ
ਇਹਨੂੰ ਹੈਂਡਲ ਜਿਹਾ ਲਵਾਇਆ ਹੀ ਨਹੀਂ ਹੈਗਾ ਹੁਣ ਤੱਕ।
ਗਲੀ ਚੜਾਤੀ ਉਦਣ ਲੱਗ ਜਾਂਦਾ ਨਾ ਬਣਾ ਕੇ ਉੱਥੇ ਕਿਹਾ ਤਾਂ ਨਾ ਮੈਂ ਵੀ ਨਟ ਲਵਾ ਕੇ ਬਣਵਾ
ਹਾਂ, ਉਹਦਾ ਯਾਰ ਉਹਦੇ ਮਿਲ ਜਾਣਾ ਜਿਹੜੀ ਉਹਨੂੰ ਸਾਗ ਚੀਨੀ ਮਸ਼ੀਨ, ਜਿਹੜੀ ਸਾਗ ਚੀਨੀ ਮਸ਼ੀਨ ਹੁੰਦੀ ਐ ਚੇ ਉਹੀ ਜਿਹੀ ਲਿਆਵੇ।
ਆ, ਹੁਣ ਤੱਕ ਨਹੀਂ ਲੱਗਿਆ ਯਾਰ। ਮੈਂ ਮੈਂ ਉਹਦੀ ਯਾਰ ਉਹੀ ਚੱਕਰ ਜਿਹੜਾ ਉਦਣ ਦਾ ਰਹਿੰਦਾ ਇਹ।
ਹਾਂ
ਜਿੱਦਣ ਇਹ ਸਰਾਖ ਮਰਾਉਣ ਗਿਆ ਮੈਂ ਦੁੱਲੇ ਨੇ ਬਣਾ ਕੇ ਲਾ ਦੇਣਾ, ਉਹ ਤੇ ਬਣਵਾ ਕੇ ਲਵਾ ਲੈ ਫਿਰ।
ਕਿਆ ਚੀਜ਼
ਚੱਲ ਕੋਈ ਨਹੀਂ, ਅਸੀਂ ਅੱਜ ਚਮਕੌਰ ਜਾ ਕੇ ਆਉਣਾ, ਲੈ ਕੇ ਆਉਂਗੇ।
ਲੈ ਕੇ ਆਇਓ ਤੈਂ ਵੀ ਜਾਣਾ
ਆ ਅਸੀਂ ਜਾ ਕੇ ਆਉਣਾ ਚਮਕੌਰ ਮੇਰੇ ਚਾਚੇ ਨੇ।
ਜਾਂ ਤਾਂ ਐਂ ਕਹਿੰਦਾ ਵੀ ਅੱਜੇ
ਆ
ਤੈਂ ਜਾਣਾ
ਲਾਤਾ ਮੈਂ ਸ਼ਾਮ ਨੂੰ ਲਿਆ ਕੇ।
ਜਾ ਆਉਂਗੇ, ਤੇਰੇ ਪਿੱਛੇ ਤੇ ਵਧਾਈਆਂ ਕਰ ਦੇਣੇ ਅਸੀਂ ਇੱਕ।
ਦੇਖਦੇ ਆ ਕਿ ਕੀ ਦੇਖਾਂਗੇ ਹੌਲੀ ਹੌਲੀ ਵਾਹ ਉਹਦੇ ਦੇਖਣਾ ਕੰਮ ਤੈਨੂੰ ਫੇਰ ਦੱਸੂਗੇ ਟਾਈਮ ਪਰੇ
ਕਿਆ ਕਰਨਾ
ਹਾਂ
ਉਹ ਟਾਈਮ ਪਰੇ ਦੇਖੂਗੇ ਠੀਕ ਨਹੀਂ ਗੱਲ
ਲੈ ਫੜ,
ਆ ਟਾਈਮ ਪਰੇ
ਮੇਰੇ ਕੋਲ ਨਹੀਂ ਹੈਗਾ ਕੁਝ।
ਯਾਨੀ ਕਿ
ਹਾਂ ਆਪਣਾ ਖਾਤਾ ਖੜੇ ਆ ਕਿਤੇ ਭੈਣ ਨੂੰ ਸਿਆਪਾ।
ਆ ਦੇ ਇਧਰ ਆ ਨਾ ਨਾ ਆਇਆ ਤੈਨੂੰ ਪੁੱਛ ਕੇ ਕਰੂਗੇ ਬਾਈ
ਆ ਜਾਣੇ ਗੰਨੇ, ਆ ਗੰਨੇ
ਹਾਂ ਮੇਰੀ ਜਾਨ
ਆਈ ਪੁੱਛ ਕੇ ਪੁੱਛ ਕੇ
ਉਹ ਆ ਜਾਣੇ, ਗੰਨੇ ਦੀ ਪਾਸੇ ਦੇ ਪੈਸੇ ਆ ਜਾਣੇ ਸਾਡੇ ਅਕਾਊਂਟ 'ਚ।
ਮੇਰੀ ਜਾਨ ਨੂੰ ਸਿਆਪਾ ਖੜਾ ਕਰ
ਮੈਂ ਤਾਂ ਪੁੱਛ ਕੇ ਕਰੂੰਗੇ ਯਾਰ ਇਹਨੂੰ ਪੁੱਛੂਗੇ ਵੀ ਆਪਾਂ ਨੂੰ ਸੌਦਾ ਲੋਟ ਆ ਕਿ ਕਿਹੜਾ ਨਹੀਂ ਲੋਟ ਹੈਗਾ।
ਹਾਂ ਹਾਂ ਠੀਕ ਹੈ। ਹਾਂ ਹਾਂ ਹਾਂ, ਨਾ ਨਾ ਠੀਕ ਹੈ।
ਠੀਕ ਨਹੀਂ ਗੱਲ? ਜੇ ਲੋਟ ਆਉਂਦਾ ਹੋਇਆ ਦਸ ਵੀਹ ਹਜ਼ਾਰ ਪਾ ਕੇ ਫਿਰ ਠੀਕ ਨਹੀਂ ਹੈਗਾ
ਉਹ ਰੱਸੀ ਦੇ ਯਾਰ ਮੈਨੂੰ।
ਹਾਂ ਹਾਂ ਹਾਂ
ਨਾ? ਠੀਕ ਹੈ ਗੱਲ ਦਸ ਵੀਹ ਹਜ਼ਾਰ ਪਏਗਾ ਠੀਕ ਹੈ।
ਜੇ ਮੇਰੀ ਜਾਨ ਨੂੰ ਸਿਆਪਾ ਖੜਾ ਕਰ ਦੇਵੇ, ਮੇਰੇ ਕੋਲ ਕੁਝ ਨਹੀਂ ਹੈਗਾ, ਮੈਂ
ਹਾਂ,
ਕਿਆ ਚਾਹੀਦਾ
ਤਾਂ ਖਾਲੀ ਹੋ ਗਿਆ ਜਮਾਂ ਹੀ ਹੁਣ।
ਚੱਲ ਪੈਣਾ ਚੱਲੀ ਜਾਣਾ ਇਹਦਾ ਕੰਮ।
ਨਾ ਨਾ ਚੱਲੀ ਜਾਣਾ
ਆਪਾਂ ਨੇ ਕਿਹਾ ਪੈਸੇ ਜੋੜਨੇ ਜਿਹੜੇ ਆਉਂਦੇ ਲਾ ਦੇਣੇ ਆ। ਠੀਕ ਨਹੀਂ ਗੱਲ?
ਨਾ ਚਾਹੀਦੇ ਇੱਕਣੇ ਹੈ।
ਐਕਣ ਹੀ ਆਈ ਆ ਆਉਣੇ ਆ ਵੀ ਆ ਕੰਮ ਕਰ ਲੋ ਬਸ।
ਹਾਂ, ਇਹਦੇ ਆਸ ਰੱਖੀ ਫਲਾਣੀ ਜਗ੍ਹਾ ਤੇ ਆਉਣੇ ਵਾਲੇ ਐ, ਵੀ ਪਹਿਲਾਂ ਆਹ ਕੰਮ ਕਰਦੀ ਹੈ ਬਸ।
ਠੀਕ ਨਹੀਂ? ਇਹ ਆਪਣੀ ਐਫ ਡੀ ਸਮਝ ਲਾ ਜਿਹੜਾ ਸਮਾਨ ਬਣ ਗਿਆ ਆਪਣੀ ਐਫ ਡੀ ਓ ਹੈ ਹੈ ਕਿ ਨਹੀਂ?
ਹਾਂ ਹਾਂ ਹਾਂ, ਇਹ ਤਾਂ ਹੈ। ਹੂੰ ਹੂੰ ਹੂੰ, ਨਾ ਨਾ ਐਫ ਟੀ ਹੈ।
ਹੂੰ ਹੁਣ ਕੱਲ ਮੈਨੂੰ ਕਹਿੰਦਾ ਜਿੰਦਾ ਨਾ ਲਾ ਦੂੰ ਉਰੇ, ਕਹਿੰਦਾ ਤੂੰ ਹੀ ਜਿੰਦਾ ਲਾ ਦਿੰਦਾ ਪੰਦਰਾਂ ਮਿੰਟ ਬਾਅਦ।
ਹੂੰ ਅੱਛਾ।
ਮੈਂ ਮੇਰੀ ਗੱਲ ਸੁਣ ਲੈ ਹੁਣ ਤਾਂ ਇਹ ਸਮਾਨ ਆਉਣਾ ਜੋੜਨ ਜੇ ਹੁਣ ਅਗਲਾ ਆਊਗਾ ਭਾਈ ਅਸੀਂ ਆਹ ਸਮਾਨ ਲਿਜਾਣਾ ਹੈ ਵੀ ਸਾਨੂੰ ਚਾਹੀਦਾ ਹੈ
ਹਾਂ ਹਾਂ ਹਾਂ, ਪਹਿਲਾਂ ਪੁੱਛੂਗਾ ਹੀ, ਪੁੱਛੂਗਾ ਅਗਲਾ।
ਲੈ
ਪੁੱਛੂਗਾ ਤਾਂ ਸਹੀ।
ਹਾਂ ਹਾਂ
ਫੜ ਮਾੜਾ ਜਿਹਾ ਇਹਨੂੰ ਕੱਟ ਦੇ ਵਿੱਚ
ਮੈਂ ਕੁੰਡਾ ਖੁੱਲਾ ਹੋਇਆ ਜੋੜ ਕੇ ਲਾ ਗਿਆ ਤੂੰ ਦੇਖੀ ਜਾ ਫਿਰ
ਹਾਂ ਹਾਂ, ਫਿਰ ਪਤਾ ਨਹੀਂ ਲੱਗਣਾ ਵੀ ਕੌਣ ਲੈ ਗਿਆ ਤਾਂ।
ਕੱਟ ਦੇ
ਹੋਰ ਆ ਮੈਂ ਕਿਹਾ ਪੁੱਛ ਕੇ ਨਹੀਂ ਆਊਗਾ ਭਾਈ ਹਾਂ ਸਾਡਾ ਸਮਾਨ ਆਹ ਵਿਹਲਾ ਇਹਨੂੰ ਲੈ ਜਾ ਤੂੰ ਜੇ ਲਿਜਾਣਾ।
ਹੂੰ ਹੂੰ ਹੂੰ, ਨਾ ਠੀਕ ਹੈ।
ਠੀਕ ਨਹੀਂ ਗੱਲ? ਹੁਣ ਉਹ ਫਾਲੇ ਪਏ ਐ ਉਹ ਫਾਲੇ ਹੁਣ ਬੰਦਾ ਪੁੱਛੂਗਾ ਅਸੀਂ ਬੰਦੇ ਨੂੰ ਹੋਰ ਨੂੰ ਹਾਂ ਕਰੀ ਉਹ ਫਾਲੇ ਉਰੇ ਹੋਣ ਨਾ ਤੇਰੇ ਲਾ ਗੇੜਾ ਗਿਆ ਖਾਲੀ ਫੇਰ ਲੈ ਖਿੱਚਦਾ ਪੂਰਾ
ਹਾਂ ਹਾਂ ਹਾਂ, ਉਹੀ ਗੱਲ ਹੈ।
ਅੱਛਾ ਬਸ
ਆ ਰੱਸੀ ਚੱਜ ਦੀ ਲੈ ਲਾਚੀਆ ਬਾਰਾਂ ਲੱਖ ਰੁਪਇਆ ਟਰੈਕਟਰ ਬੁਲਾਇਆ ਵਾ ਰੱਸੀ ਰੱਖੀ ਵੀ ਟੁੱਟੀ ਵੀ ਬੰਨਣੇ ਨੂੰ।
ਆਹ ਮੈਂ ਤੇਰੇ ਨਾਲ ਉੱਥੇ
ਡਾਕਟਰ ਚਾਹੀਦਾ ਬਹੁਤ ਚੱਲਦੀ ਹੈ, ਬਹੁਤ ਜਿੰਨੀ ਕਹਿ ਦੇ ਉਨੀ ਚੱਲਦੀ ਹੈ ਜੇ।
ਹਾਂ ਹਾਂ।
ਚੱਲ ਠੀਕ ਆ, ਫੇਰ ਮਿਲਦੇ ਆ।
ਹਾਂ ਚੱਲ
ਹੋਈ।
ਹੈ ਬਈ, ਮੈਂ ਕਿਹਾ ਜੰਮਿਆ ਹੀ ਹੁਣ ਦਿਨ ਪਰ ਦਿਨ ਫਰਕ ਪੈਂਦਾ ਇਹਨੂੰ। ਨੌ ਦਸ ਦਿਨ ਹੋ ਗਏ ਅੱਜ ਬੀਜੀ ਨੂੰ, ਠੀਕ ਨੀ? ਦਸ ਦਿਨ ਹੋ ਗਏ ਮੈਂ ਇਹਨੂੰ ਬੀਜੀ ਨੂੰ। ਦੇਖ ਹੁਣ ਸਿਆੜ ਦਿਖਦੇ ਆ ਐ ਐਨ, ਹੁਣ ਸਾਰੇ ਖੇਤ ਮਾ ਲੱਗੀ ਹੋਈ ਪੈਣ ਐਨ ਇੱਕ ਜੀ। ਅੱਛਾ ਨਿਕਲੀ ਜਾਣੀ ਹੋਰ, ਠੀਕ ਨੀ? ਲੱਗ ਗਏ ਸਿਆੜ ਦੇਖਣਾ, ਦੇਖ।
ਸ਼ਾਰ ਤੇ ਦੇਖੂੰਗੇ ਇੱਥੇ ਆ ਕੇ।
ਆਹ ਦੇਖ ਦੇਖ ਦੇ, ਠੀਕ ਹੈ ਮੈਂ ਐਨ।
ਪੂਰੀ ਵਧੀਆ ਦਾਣਾ ਦਾਣਾ ਜੰਮ ਗਿਆ ਭਾਈ।
ਹਾਂ ਇਹਨੇ ਜਾਂ ਪੰਜ ਪੰਜ ਚਾਰ ਦਿਨ ਨੂੰ ਆਈ ਨੇ ਹੋ ਜਾ ਨਿਕਲਦੀ ਹੈ ਕਣਕ ਹੋਰ ਜਾਂ ਬਹੁਤ, ਸਮਝੇ?
ਹੂੰ
ਡਾਕਰ ਕਰਕੇ ਨਾ ਡਲੇ ਥੱਲੇ ਡਲਾ ਹੌਲੀ ਹੌਲੀ ਕੱਟਦਾ, ਡਾਕਰ ਮਾ ਹੌਲੀ ਹੌਲੀ ਮੂੰਹ ਲੱਗਣ ਲੱਗਦੀ ਹੈ ਫਿਰ। ਕਿਹੜਾ ਹੁਣ ਛੋਟੀ ਜ਼ਮੀਨ ਮਾ ਸਾਲੀ ਜਦੇ ਨਿਕਲ ਕੇ ਜਦੇ ਗਰੋਸ਼ ਕਰ ਦਿੰਦੀ ਹੈ। ਇਹਦੇ ਇੱਥੇ ਜ਼ੋਰ ਲਾ ਕੇ ਨਿਕਲਦੀ ਹੈ ਕਣਕ ਪੂਰਾ, ਫੇਰ ਬੂਝਾ ਕਰਨ ਲੱਗਦੀ ਹੈ। ਇਸੇ ਪਹਿਲਾਂ ਤਾਂ ਪੰਦਰਾਂ ਵੀਹ ਦਿਨ ਮੂੰਹ ਹੀ ਲੱਗਦੀ, ਵੀਹ ਦਿਨ। ਹਾਂ ਹੁਣ ਸਾਰੇ ਖੇਤ ਮਾ ਹਰਿਆਈ ਪੈਂਦੀ ਆ। ਹੁਣ ਇੱਧਰ ਤੈਨੂੰ ਘੱਟ ਦਿਖਦੀ ਹੋਣੀ, ਇੱਧਰ ਨੂੰ ਜ਼ਿਆਦਾ ਦਿਖਦੀਆਂ ਏ। ਜਿੱਧਰ ਸੂਰਜ ਦਾ ਰੁੱਖ ਹੋ ਜਾਂਦਾ
ਇਧਰ ਨੂੰ ਦਿਖਦੀ ਆ।
ਦਿਖਦੀ ਇੱਧਰ ਨੂੰ।
ਆ ਲੈ, ਇੱਧਰ ਨੂੰ ਖਤਮ ਆ। ਆ ਲੈ,
ਹਾਂ ਉਹ ਠੀਕ ਆ, ਨਿਕਲਿਆ ਹੁਣੀ ਪਰਸੋਂ ਦਾ ਹੀ ਦੇਖੀ ਸਾਰੇ ਸਾਈਡ ਦਿਖੂਗੇ ਐਨ।
ਪੂਰੀ ਜੰਮੀ ਹੋਈ ਆ।
ਉਹ ਵੀ ਨਿਕਲਿਆ ਪਰਾਂ
ਆਹੋ ਫਿਰ
ਰਾਈ ਤਾਂ ਮਾਰਦਾ ਇਹ।
ਬਰਾਬਰ ਆਈ ਵੀ ਐਨ।
ਹਾਂ ਦਿਨ ਪ ਦਿਨ ਫਰਕ ਪਈ ਜਾਂਦਾ ਬਸ ਹੁਣ। ਅਜਾ ਦਿਨ ਵੀ ਦਸੇ ਹੋਏ ਹੋਣੇ ਆ।
ਇੱਧਰ ਹੁਣ ਜ਼ਿਆਦਾ ਦਿਖਦੀ ਆ।
ਹਾਂ
ਤੇਈ ਤਰੀਕ ਨੂੰ ਦਸ ਦਿਨ ਹੋਏ ਤੇ ਛੱਬੀ ਹੋ ਗਈ ਅੱਜ, ਤੇਰਾਂ ਦਿਨ ਹੋ ਗਏ ਅੱਜ
ਬਾਰਾਂ ਦਿਨ ਹੋ ਗਏ ਨਾ, ਤੇਰਾਂ ਦਿਨ ਹੋ ਗਿਆ ਫਿਰ, ਉਹੀ ਤੇਰਾਂ ਦਿਨ ਹੋ ਗਏ
ਬੀਜੀ ਨੂੰ ਬੀਜੀ ਨੂੰ ਤਾਂ ਹੋ ਗਿਆ ਬੀਜੀ ਨੂੰ
ਹੈ। ਹਾਂ
ਜੰਮਿਆ ਜੀ।
ਜੰਮੇ ਹੀ ਬਸ।
ਠੀਕ ਹੈ ਨਾ?
ਨਿਕਲੇ ਹੀ ਐ ਨਾ ਬਾ ਹੁਣ ਇਹਨੂੰ ਜੇ ਹੈ
ਕਿਆ ਖੇਤ ਮੈਂ ਡੂੰਗੀ ਲੱਗ ਗਈ ਮਸ਼ੀਨ, ਇਹ ਖੇਤ ਸੈੱਟ ਨਹੀਂ ਤਾਂ ਹੈਗਾ।
ਵੀ ਡੂੰਗੀ ਚਲਾ ਗਈ ਉਹ ਵਧੀਆ ਹੈ, ਗਿੱਲ ਮਾ ਚਲੇ ਗਿਆ ਦਾਣਾ, ਵਧੀਆ ਗਿੱਲ ਮਾ ਚਲੇ ਗਿਆ।
ਹਾਂ ਪੋਲਾ ਦਾ ਖੇਤ ਹੈ, ਨਿਕਲਦੀ ਐਨ।
ਹਾਂ ਸਾਰੇ ਬਹਾਨੇ ਹੀ ਪੈਣ ਲੱਗ ਗਈ, ਜਿੱਧਰ ਮਰਜ਼ੀ ਦੇਖ ਲੈ ਹੈ।
ਮੈਂ ਦੇਖ ਲਈ ਉੱਥੇ ਬਰਾਬਰ ਆਈ ਵੀ ਹੈ, ਐਨ ਬਰਾਬਰ ਆਈ ਵੀ ਹੈ।
ਹਾਂ
ਜਾਨ ਜੀ ਨਹੀਂ ਹੈਗੀ ਬੀਜ ਮਹਲੇ
ਜਾਨ ਤਾਂ ਡਾਕਟਰ ਮੈਂ ਇਦਾਂ ਹੀ ਆ ਬਾਈ, ਜਾਨ ਇੱਕ ਨਹੀਂ ਆ।
ਹੈ, ਜ਼ੋਰ ਜਿਹਾ ਲਾ ਕੇ ਨਿਕਲ।
ਪਹਿਲਾਂ ਡਾਇਆ ਵਾਹ ਹੋ ਗਿਆ, ਦੂਈ ਵਾਰ ਹੁਣ ਅੱਧਾ ਤਾਂ ਟੁੱਟਾ ਪਿਆ ਦੂਈ ਵਾਰ ਫਰਕ ਤਾਂ ਪੈਂਦਾ ਹੀ ਆ।
ਹੂੰ
ਹੁਣ ਪਹਿਲੇ ਦੋ ਟੋਟੇ ਰਲ ਗਏ ਰੁਲ ਗਏ ਵਿੱਚੇ ਜਿਹੜੇ ਪਾਏ ਤੇ ਦੋ ਦੋ ਹੈ
ਹੂੰ ਹੋਰ ਚੱਲ ਕੋਈ ਨਾ, ਪਾਣੀ ਲਾ ਦੇ ਨਹੀਂ ਸੱਟ
ਐ ਸੈੱਟ ਹੋ ਜਾਣੀ ਹੁਣ। ਐ ਸਵੇਰ ਹੁਣ ਨਾਲੋਂ ਅੱਜ ਨਾਲੋਂ ਸਵੇਰ ਨੂੰ ਦੇਖੀ ਕਿੰਨਾ ਫਰਕ ਹੋਊਗਾ।
ਤਾਂ ਪੈਣਾ ਹੀ ਆ।
ਹਾਂ ਸਵੇਰ ਨੂੰ ਬਹੁਤ ਫਰਕ ਹੋਊਗਾ।
ਠੀਕ ਆ ਜੀ ਬਈ ਸਾਰਿਆਂ ਨੂੰ
ਹਾਂ ਨਿਬੇੜ ਹੈ
ਵੀ ਲੱਗ ਗਈ। ਖੇਤ ਦਿਖਦਾ ਤਾਂ ਹੈਗਾ ਵੀ ਰਹੀ ਪੈਂਦੀ ਆਪਾਂ ਨੂੰ, ਆਪੇ ਪਤਾ ਲੱਗਦਾ
ਲੈ ਪੂਰਾ ਦਿਖਦਾ, ਬੈਠ ਕੇ ਦੇਖ ਤੂੰ, ਬੈਠ ਕੇ ਆਏ ਨਹੀਂ ਐਂ ਦਿਖਦਾ, ਬੈਠ ਕੇ ਸਵਾਰ ਕੇ, ਸਮਝਿਆ?
ਲੱਗ ਗਈ।
ਹਾਂ ਬੈਠ ਕੇ ਦਿਖਦਾ ਇਹ। ਕਹਾਂ ਨੂੰ ਕਾਹਲੀ ਨਹੀਂ ਕਰੀ ਕਰਨੀ ਯਾਰ।
ਬਾਸ ਵਾਰ ਕੇ ਪਿੱਛੇ ਕਰੂੰਗਾ।
ਐਨ ਬਾਹ ਸਵਾਰ ਕੇ ਬੀਜੇ ਹਨ। ਆ ਖਾਲ ਮਾ ਵੀ ਆਹ ਵੀ ਸਪਰੇਅ ਹੁੰਦੀ ਆ ਹੁਣ ਹੈ ਬਈ। ਐਵੇਂ ਸਪਰੇਅ ਹੋ ਜਵੇ ਨਾ, ਕੱਕੰਡਾ ਸੁੱਕ ਜਵੇ, ਸਵਾਰਨੇ ਦੀ ਖੁਰਚਣੀ ਤੇ ਲੋੜੇ ਨਹੀਂ ਇਹਨੂੰ, ਇੱਕ ਨਹੀਂ ਚੱਲ ਪੈਣਾ ਇਹਨੇ ਵੀ ਹੈ।
ਆਹ ਵੀ ਇੱਕ ਸੌ ਇਕਹੱਤਰ ਹੈ, ਇੱਕ ਸੌ ਇਕਹੱਤਰ ਵੀ ਆ।
ਆਹਾ
ਹੂੰ ਆਹ ਕਿਆਰੇ ਚ ਗੱਲੇ ਚ
ਹੂੰ
ਆ ਇੱਕ ਸੌ ਸਤਾਸੀ ਆ ਸਾਰੀ। ਇਹਦਾ ਬਹੁਤ ਜੰਮਿਆ ਜੀ, ਪਾਣੀ ਲਾ ਕੇ ਦੇਖੀ ਕਿਵੇਂ ਫੜਾਏ ਫੁੱਟਣੇ ਤੇ।
ਲਾਹੌਰ
ਪਹਿਲਾਂ ਤਾਂ ਸਾਲਾ ਦਿਖਦਾ ਹੀ ਕੁਛ ਨਹੀਂ ਤਾਂ ਖੇਤ ਮਾ,
ਲੈ ਪਹਿਲਾਂ ਤਾਂ ਖਾਲੀ ਫਿਰ ਪਟਾਕਾ ਤਾਂ ਪੈਂਦਾ ਤਾਰ ਬੀਜ ਦਾ ਹੈ ਕਿ ਨਹੀਂ?
ਹੁਣ ਪਤਾ ਲੱਗਦਾ ਐਨ ਜੰਮੀ ਹੋਈ ਕਣਕ ਦਾ।
ਆਹ ਇਹਦੇ ਪਰ ਨਾ ਸਪਰੇਅ ਹੁੰਦੀ ਹੁਣ ਝੱਟ ਪੱਟ, ਇਹਦਾ ਫੂਸ ਬਣ ਜੇ ਨਾ, ਖੋ ਕਹੀ ਘੁਮਾਉਣ ਦੀ ਕੁਛ ਨਹੀਂ ਲੋੜ ਹੈਗੀ ਇਹਦੇ 'ਚ।
ਹੂੰ
ਸਪਰੇਅ ਹੋ ਜਵੇ ਇੱਕ ਵਾਰੀ ਪਚਾ ਕੇ, ਠੀਕ ਨਹੀਂ?
ਹੂੰ
ਵਿੱਚ ਜੀਰੋ ਪਾ ਲਵੇ ਕਿਲੋ ਕਾ ਡੇਢ ਕਿਲੋ
ਨਹੀਂ ਕਿੱਥੇ ਦਿਖਦੀ ਤੀ, ਹੁਣ ਆਪਾਂ ਨੂੰ ਦਿਖਦੀ ਤਾਂ ਹੈਗੀ, ਅੱਖਾਂ ਨੂੰ ਵੀ ਹਰਿਆਈ ਪੈਂਦੀ ਸਿਰੇ ਤੱਕ
ਪੂਰੀ। ਉਹ ਡੋਲੇ ਕਿੰਨੇ ਬਹੁਤ ਦਿਖਦੀ ਫੌਜੀ ਕਹਿੰਦਾ ਉਧਰ ਤੇ ਆਏ ਨੂੰ ਬਹੁਤ ਦਿਖਦੀ ਕਹਿੰਦਾ, ਆਏ ਨੂੰ ਆਹ ਆਪਣ ਸੂਰਜ ਦੇ ਲੋਕ ਨੂੰ ਤੇ ਕਿੰਨੀ ਦਿਖਦੀ ਆਏ ਨੂੰ, ਇੱਧਰ ਨੂੰ ਘੱਟ ਦਿਖਦੀ ਆਏ, ਸੂਰਜ ਵੀ ਮੂੰਹ ਕਰਦੇ ਜ਼ਿਆਦਾ ਦਿਖਦੀ ਆ।
ਹੈ। ਹਾਂ ਇਹਨੂੰ ਜ਼ਿਆਦਾ। ਹੂੰ ਮੈਂ ਜਾ ਕੇ ਡੋਲੇ ਪਰ ਵੀ ਦੇਖ ਕੇ ਆਉਂਦਾ।
ਦੇਖ ਹੀ ਜਾ ਕੇ ਡੋਲੇ ਪਰ ਵੀ। ਹਾਂ
ਨਾ ਨਾ ਠੀਕ ਹੈ, ਹੁਣ ਤੋਂ ਆ ਜਾਣਾ ਕੰਮ।
ਠੀਕ ਆ ਹੁਣ ਇੱਧਰ ਆਏ ਵੇ ਬੰਗਲੇ ਭਾਈ, ਸਾਡੇ ਬੰਗਲੇ ਤਾਂ ਅਸੀਂ ਨਹੀਂ ਆਉਂਦੇ, ਬੰਗਲੇ ਸਾਰੇ ਮੋੜੇ ਨੇ ਇਕੱਠੀ ਕਰੇ ਬੈਠੇ ਤੇ ਸਾਰੇ ਸਾਡੇ ਕਿਉਂ ਜਾਂਦਾ ਹੀ ਨਹੀਂ ਬੰਗਲਾ।
ਇਹਨਾਂ ਦੇ ਲਿਆਂਦੇ ਆ, ਅਸੀਂ ਕਹਿੰਦੇ ਬੰਗਲੇ ਸਾਡੇ ਆ ਕੇ ਉੱਥੇ ਕਣਕ ਮਿੱਧੇ ਮਾੜੀ ਜੀ।
ਮੰਦਲੇ ਬੰਗਲੇ ਸਾਰੇ ਇੱਧਰ ਆਏ ਵੇ ਆ।
ਬੰਗਲੇ ਮੈਂ ਹੈ ਹੀ ਨਹੀਂ ਕਣਕ ਮਿੱਧਣੇ ਨੂੰ।
ਹਾਂ
ਸਾਲੇ ਪਾਣੀ ਪੈਰ ਰੱਖਦੇ ਪੂਰਾ, ਜਾਂ ਪਾਣੀ ਲੱਗਦਾ ਕਣਕ ਦੱਬਦੀ ਆ ਵਿੱਚ ਨੂੰ, ਸਾਲੇ ਫੁੱਟਦੀ ਬਹੁਤ ਆ ਬੰਗਲੇ ਨਾਲ ਕਣਕ।
ਹਾਂ ਤੇ ਕਣਕ ਦੱਬਦੀ ਆ, ਉਹ ਫੈੜਦੀ ਐ ਬੰਗਲੇ ਨਾਲ।
ਅੱਗੇ ਬੰਬ ਵਜਾ ਕੇ ਅੜਾਈ ਜਾਂਦੇ ਸੀ ਇਹਨਾਂ ਨੂੰ, ਹੁਣ ਕਹਿੰਦੇ ਬੰਗਲੇ ਆ, ਹੁਣ ਬੰਗਲੇ ਨਹੀਂ ਆਉਂਦੇ।
ਸਾਡੇ ਬੰਗਲੇ ਨਹੀਂ ਆਉਂਦੇ ਹੁਣ ਸਾਡੇ ਹਿੱਲਾ ਸੌ ਬੰਗਲਾ ਬੈਠਾ ਹੋਣਾ ਉੱਥੇ,
ਭਰਤੀ ਇਹਨਾਂ ਨੇ ਤਾਂ ਉਹ ਵੀ ਕਿਆਰਾ ਭਰ ਗਿਆ।
ਸਾਰੀ ਭਰਤੀ ਇਹਨਾਂ ਨੇ।
ਤੇ ਮੋਟਰਾਂ ਵੀ ਤਿੰਨ ਚੱਲਦੀਆਂ ਬਾਈ
ਨਾ ਨਾ ਇਹਨਾਂ ਨੇ ਤਾਂ ਖਰਾਬ ਆ। ਮੈਂ ਕਹਿੰਦਾ ਚੱਲ ਵੀ
ਰਾਤ ਦੀ,
ਕਹਿੰਦਾ ਤਾਂ ਪਟਾਕਾ ਮਾਰ ਗਈ ਤਾਰ ਤੂਰ ਪਤਾ ਨਹੀਂ।
ਬਸ ਫਿਰ ਉਹ ਚਲਾਈ ਨਹੀਂ ਹੋਣੀ ਹਲੇ ਇਹਨਾਂ ਨੇ, ਆਪਣੀਆਂ ਹੀ ਚੱਲਦੀਆਂ ਹੋਣੀਆਂ।
ਆ ਦੋਹੇ ਚੱਲਦੀਆਂ, ਆਪਣੀਆਂ ਚੱਲਦੀਆਂ ਦੋਹੇ।
ਹੂੰ
ਉਹ ਭਰਤੀ ਇਹਨਾਂ ਨੇ ਵੀ ਸਾਰੀ ਉਹ।
ਹੁਣ ਬੱਤ ਕਰਿਆ ਨੂੰ ਵੀ ਤੂੰ ਕਿਆ ਕਰੂੰਗਾ, ਉਹਨਾਂ ਨੇ ਰੌਣੀ ਕਿੰਨੇ ਦਿਨ ਹੋ ਗਏ ਕਰਿਆ ਨੂੰ, ਉਹ ਗਿੱਲੇ ਹੀ ਗੁੰਨਤੇ ਉਹਨਾਂ ਨੇ ਹੁਣ।
ਆਹ ਦੇਖ ਲੈ ਹੁਣ ਕਿਆ ਹੁੰਦਾ, ਬੁਰਾ ਹਾਲ ਹੈ ਇੱਥੇ।
ਹਾਂ ਕਹਿੰਦਾ ਜੰਮਿਓ
ਆ ਇਹਨਾਂ ਨੇ ਕਰੇ ਫਿਰ ਇਹ ਇਹ ਹੁਣ ਇੱਕ ਹੀ ਤਵੀਆਂ ਨਾਲ ਬਾਈ ਜਾਂਦੇ, ਸੁਕਾਈ ਜਾਂਦੇ, ਸੁੱਕਦੇ ਨਹੀਂ ਖੇਤ ਯਾਰ।
ਖੇਤ ਕਿਤੇ ਸੁੱਕਦੇ ਬਾਈ, ਲੇਟ ਹੁੰਦਾ ਕੰਮ ਹੁਣ।
ਇਹ ਸਾਲੀ ਛੋਟੀ ਜ਼ਮੀਨ ਤਾਂ ਹੈ ਨਹੀਂ ਵੀ
ਹਾਂ ਵੀ ਆਪਾਂ ਨੇ ਘੋਲ ਜੀ ਨਹੀਂ ਕਰੀ ਬੀਤੀ ਜਦੇ।
ਵਧੀਆ ਰਹੇ ਰਾਤ ਨੂੰ ਇੱਕ ਜਦ ਕੰਮ ਜਾ ਕਰਤਾ ਜਿਹੜਾ ਵਧੀਆ ਰਹੇ ਹਨਾ।
ਹਾਂ ਇਹਦਾ ਬਹੁਤ ਕਣਕ ਹੋ ਜਾਣੀ ਬਾਅਦ ਮਾ, ਪਾਣੀ ਜਾਂ ਲੱਗਣੇ ਤਾਂ ਬਹੁਤ ਫੈੜਨੀ ਆ।
ਆਹ
ਇੱਕ ਆਏ ਆ ਹੁਣ ਗੁੱਲੀ ਡੰਡਾ ਜਮਾ ਹੀ ਜੰਮਣਾ ਇਹ ਚ, ਜਿਹੜਾ ਮਾੜਾ ਮੋਟਾ ਜੰਮਣਾ ਵੀ ਤਾਂ ਉਹ ਵੀ ਨਹੀਂ ਜੰਮਣਾ, ਬਾਈ ਬਹੁਤ ਹੋ ਗਈ।
ਆ ਚੱਲ ਜੇ ਹੋ ਗਿਆ ਸਪਰੇਅ ਕਰ ਦੂੰਗੇ ਕਹਾਂ।
ਪਾਣੀ ਤੇ ਪਹਿਲਾਂ ਕਰੂੰਗੇ।
ਹਾਂ ਨਾ ਠੀਕ ਹੈ ਹੁਣ।
ਆ ਦੇਖਣਾ ਇਹ ਦਿਖਦੇ ਸਿਆੜ
ਤੇਰਾ ਨਿਬੜ ਗਿਆ ਕੰਮ ਉੱਧਰ
ਕਿੱਥੇ।
ਉੱਥੇ ਕੰਪਿਊਟਰ ਦਾ
ਹਾਂ ਕਰਿਆ ਮੈਂ,
ਬੂਟਾਂ ਜੜਾਂ ਜੁੜਾਂ ਦੇ ਦਿੱਤੀਆਂ
ਹੈਗੀਆਂ ਦੀਆਂ ਪੱਟੀਆਂ ਹੋਈਆਂ ਦੀਆਂ।
ਫੇਰ ਮਸ਼ੀਨ ਨਾਲ ਫਸਿਆ ਤਾਂ ਨਹੀਂ?
ਹੂੰ
ਉਹੀ ਗੱਲ ਹੈ ਮੈਂ
ਮਾੜਾ ਮੋਟਾ ਕਿਤੇ ਲੱਗਦਾ ਵਾ ਕੱਢ ਦਿੰਦੇ ਤੇ ਜਦੇ ਉਹ
ਹਾਂ ਆਹੋ ਬਾ ਠੀਕ ਹੈ, ਪਹਿਲੀ ਵਾਰ ਹੌਲੀ ਹੌਲੀ ਵਾਰੇ ਇਹਨੂੰ ਫਿਰ।
ਹੋ ਹੌਲੀ ਉਹ ਵੱਜਿਆ ਉੱਥੇ ਜੜਾਂ ਵਾਲੇ ਚ। ਪਹਿਲਾਂ ਹੀ ਕਹਿ ਤੁਹਾਨੂੰ ਮੈਂ ਬਾਈ ਹੌਲੀ ਚੱਲਣਾ, ਕਹਿੰਦਾ ਹੌਲੀ ਮਾਰਦੇ।
ਹਾਂ ਹਾਂ ਨਾ ਠੀਕ ਹੈ।
ਤੇ ਪੈਂਦੀ ਦੇਖ ਲੈ, ਜਦੋਂ ਮਰਜ਼ੀ ਦੇਖ ਲੈ, ਬਰਾਬਰ ਪੈਂਦੀ ਐ ਨਾ।
ਲੈ ਵੀ ਜੰਮਿਆ ਏ। ਹੂੰ।
ਪੰਜ ਮੈਂ ਅੱਜ ਤੇ ਚਾਰ ਪੰਜ ਦਿਨ ਦੇਖੀ ਗੱਲ ਪਰ ਲੈ ਵਾਲੀ ਹੋਣੀ ਆ, ਉਹ ਵੀ ਜੰਮਦੀ ਬਰਾਬਰ ਆਈ ਵੀ ਐ, ਬਰਾਬਰ ਆਈ ਵੀ ਉਹ ਵੀ।
ਉਹ ਦੋ ਕਿਆਰਿਆਂ 'ਚ ਘੱਟ ਥੋੜੀ ਜਿਹੀ ਪਰਾਂ ਨਿਕਲ ਨਿਕਲਦੀ ਆ। ਹਾਂ, ਨਿਕਲਦੀ ਆ ਉਹ ਵੀ, ਦੋ ਦਿਨ ਤੱਕ ਦਿਖਣ ਲੱਗ ਜਾਣੀ ਐਨ ਪੂਰੀ।
ਹਾਂ ਚਾ ਕਿਤੇ ਨਹੀਂ, ਠੀਕ ਹੈ। ਹੁਣ ਅੱਗੇ ਤਾਂ ਕੁਝ ਵੀ ਨਹੀਂ ਤਾਂ ਦਿਖਦਾ ਉਰੇ। ਹਾਂ
ਆਹੋ ਦਾ ਜੰਮਿਆ ਈ।
ਹਾਂ ਅੱਗੇ ਕੁਝ ਵੀ ਨਹੀਂ ਤਾਂ ਦਿਖਦਾ।
ਆ ਵੀ ਨਾ ਹਥਿਆਰ ਆ ਜਿਹੜੇ ਆਹ ਦਿਖਦੇ ਘੱਟ ਆ, ਇਹ ਸਾਲੇ ਡੂੰਘੇ ਪਏ ਹੋਏ ਆ।
ਹਾਂ ਚਾ ਕਿਤੇ ਨਹੀਂ, ਸਾਹਬ ਨਿਕਲੇ ਆਉਣੇ ਯਾਰ ਹੁਣ।
ਆ ਵਿੱਚ ਹੈ ਨੀ ਆ ਡੂੰਘਾ, ਇੱਕ ਦੋ ਦਿਨ ਚ ਨਿਕਲਣੇ ਆ।
ਆਹੋ ਜੇ ਨਿਕਲੇ ਆਉਂਦੇ ਕੋਈ ਨਿਕਲੇ ਆਉਣੇ ਸਾਹਿਬ।
ਸੁਪਰ ਸੀਡਰ ਵਾਲੀ ਦਾ ਐ ਹੁੰਦਾ ਏ, ਉਹ ਸਾਲੀ ਜੰਮਦੀ ਇੱਕ ਸਾਰ ਆ ਸਾਰੀ ਸੁਪਰ ਸੀਡਰ ਵਾਲੀ।
ਇਹ ਡੂੰਗੇ ਦਾ ਬਣੀ ਚੱਕਰ, ਉਹ ਜਿੱਥੇ ਟਰੈਕਟਰ ਦਾ ਟਾਇਰ ਲੱਗ ਗਿਆ ਉਹ ਵੀ ਥੋੜੀ ਜਿਹੀ ਲੇਟ ਨਿਕਲਦੀ ਆ ਫਿਰ, ਜਿੱਥੇ ਟਾਇਰ ਲੱਗ ਗਿਆ।
ਮੈਂ ਕਹਿੰਦਾ ਜਿੱਥੇ ਕੈੜੀ ਆ ਉੱਥੇ ਜ਼ਿਆਦਾ ਛੇਤੀ ਨਿਕਲਦੀ, ਛੇਤੀ ਆ।
ਹਾਂ
ਇਹ ਤੇਰਾ ਭੁਲੇਖਾ ਏ।
ਹੂੰ ਹਾਂ ਆਹੋ ਆਹ ਤਾਂ ਸਾਈਡਾਂ ਵਾਲਾ ਟਰੈਕਟਰ ਬਹੁਤ ਘੁੰਮਿਆ ਪਿਆ।
ਹਾਂ, ਆ ਸਾਈਡਾਂ ਟਰੈਕਟਰ ਐ ਘੁੰਮਦਾ ਨੀ, ਸਾਰੀ ਕਣਕ ਦਿਖਦੀ ਆ।
ਹੂੰ
ਇਹ ਤਾਂ ਕਿਤੇ ਸੁਹਾਗਾ ਘੱਟ ਵੱਧ ਲੱਗਿਆ ਵਾ ਹੁੰਦਾ ਪੋਲਾਰ, ਕੈੜੇ ਖੇਤ ਦਾ ਫਰਕ ਪੈ ਜਾਂਦਾ। ਸੁਪਰ ਸੀਡਰ ਦੇ ਪਿੱਛੇ ਕੇਰਨਾ ਉਹਨੇ ਚਲਾਈ ਕਰਕੇ, ਉਹ ਇੱਕ ਸਾਰ ਜੰਮਦੇ ਸਿਆੜ।
ਹੂੰ
ਇਹਦਾ ਆਪਾਂ ਜੇ ਚੱਲਦੇ ਆਏ ਮਸ਼ੀਨ ਦਾ ਪਹੀਆ ਘੱਟ ਵੱਧ ਲੱਗੀ ਜਾਂਦਾ ਕਿਤੇ, ਫਿਰ ਉਹ ਹਿਸਾਬ ਨਾਲ ਇੱਕ ਦੋ ਦਿਨ ਦਾ ਫਰਕ ਪੈ ਕੇ ਲੇਟ ਨਿਕਲਦੀ ਆ।
ਹੂੰ ਵੈਸੇ ਡਾਕਰ ਮੈਂ ਜ਼ੀਰੋ ਡਰਿਲ ਚਾਹੀਦੀ ਆ, ਜਿਹੜੀ ਜ਼ੀਰੋ ਆ ਨਾ, ਜ਼ੀਰੋ ਸਭ ਤੇ ਲੋਟ ਹੈ ਡਾਕਰ ਚ।
ਹਾਂ, ਸੁਹਾਗਾ ਵੀ ਨਾ ਮਾਰ। ਜ਼ੀਰੋ ਵਾਲੇ ਸਿਆੜ ਕੱਲਾ ਕੱਲਾ ਦਿਖਦਾ,
ਕੱਲਾ ਕੱਲਾ ਸਿਆੜ ਦੇਖਦਾ, ਫਿਰ ਉਹਦੇ ਮਿੱਟੀ ਵੀ ਨਹੀਂ ਪੈਂਦੀ, ਨਾਲੇ ਡੂੰਘਾ ਬੀਜ ਛੱਡਦੀ ਆ ਉਹ, ਹੈ ਕਿ ਨਹੀਂ?
ਸਿੱਧੀ ਨਿਕਲਦੀ ਆ ਉਹ,
ਹਾਂ ਚੱਲ ਉਹਦਾ ਸੁਹਾਗਾ ਮਾਰਨਾ ਮਾਰ ਵੀ ਦੇ, ਫਾਂਟ ਫਾਂਟ ਲੋੜੇ ਨਹੀਂ ਪੈਂਦੀ, ਆਪਣੋਂ ਮਿੱਟੀ ਗਿਰੀ ਜਾਂਦੀ ਉਹਦੇ ਚ, ਹੈ ਕਿ ਨਹੀਂ?
ਲੋੜੇ ਨਹੀਂ ਪੈਂਦੀ। ਹੂੰ। ਰਜਿੰਦਰ ਗੜੀਆ ਕਹਿੰਦਾ ਢਿੱਲੋਂ ਗੱਲ ਐ ਇਹਦਾ, ਕਹਿੰਦਾ ਮੂਰੇ ਮੂਰੇ ਰੂਟਾਵੀਟਰ ਮਾਰਦੇ, ਕਹਿੰਦਾ ਅਸੀਂ ਦੱਬ ਕੇ।
ਹਾਂ ਵੀ ਇੱਕ ਵਾਰੀ ਉਹਦੇ ਪਿੱਛੇ ਉਹ ਹੈ
ਹਾਂ, ਉਹਦੇ ਬਾਅਦ ਸੁਹਾਗਾ ਮਾਰ ਕੇ ਕਹਿੰਦਾ ਨਾਲ ਜਦੇ ਪਿੱਛੇ ਕੇਰੀ ਜਾਣੀ ਨਾਲ ਦੀ ਨਾਲੇ।
ਜ਼ੀਰੋ ਡਰਿਲ। ਆਹੋ ਲੱਗੇ ਪਿਆ ਉਹ ਵੀ ਕੇਰਨ ਪਰ ਕੱਲ ਪਰਸੋਂ ਦੇ।
ਕੇਰਤੀ ਉਹਨਾਂ ਨੇ ਬਹੁਤ ਕੇਰਤੀ।
ਹੂੰ
ਹੂੰ। ਮੈਂ ਉਸ ਤਰ੍ਹਾਂ ਵੀ ਲੋਟ ਹੈ।
ਉਹ ਵੀ ਲੋਟ ਹੈ, ਉਹ ਸਭ ਤੇ ਲੋਟ ਹੈ।
ਰੂਟਾਵੀਟਰ ਮਾਰ ਕੇ ਉੱਪਰ ਉਹਨਾਂ ਨੇ ਕੇਰਤੀਆਂ, ਗੱਠਾਂ ਜੀਆਂ ਬਣਾਤੀਆਂ ਕਹਿੰਦਾ ਪਹਿਲਾਂ ਸਾਰੀਆਂ ਹੀ।
ਹਾਂ ਆਹੋ ਫਿਰ ਪਰਾਲੀ ਦਾ ਹੀ ਪੰਗਾ ਪੈਂਦਾ, ਨਹੀਂ ਤਾਂ ਲੋਟ ਆ ਸਾਰਾ ਕੁਝ ਇਹ। ਹੁਣ ਹੁਣ ਡਾਕਟਰ ਲੱਗਿਆ ਬੀਜਣ, ਹੁਣ ਜਿੱਥੇ ਇੰਨੀ ਪਰਾਲੀ ਹੈ ਉੱਥੇ ਕਣਕ ਫੇਰ ਨਹੀਂ ਜੰਮਣੀ, ਦੇਖੀ ਤੂੰ। ਇਹ ਡਾਕਰ ਆ ਨਾ ਸਾਲੀ, ਰੇਤਾ ਤਾਂ ਹੈ ਨਹੀਂ ਵਿੱਚ, ਮਾੜੀ ਮੋਟੀ ਮਿੱਟੀ ਲੱਗ ਜੰਮ ਹੈ ਯਾਰ, ਪਰਾਲੀ ਬਹੁਤ ਹੈ।
ਗਿੱਲ ਬਹੁਤ ਆ ਜੰਮੇ ਹੋਣੀ, ਗਿੱਲ ਬਹੁਤ ਆ, ਗਾਰੇ ਵਰਗੇ ਦਾ ਪਏ ਖੇਤ। ਹਾਂ,
ਹਾਂ ਚੱਲ ਦੇਖ ਲੈ।
ਨਾ ਉੱਥੀ ਆ ਲਾਈਟ ਭੱਜੀ ਵੀ ਕੱਦੀ,
ਹੁਣ ਬਿੰਦਰ ਹੈ ਉਹ ਨਹੀਂ ਭਰਨਾ ਹੁਣ, ਅੱਠ ਗਈ ਹੁਣ।
ਖਾਸਾ ਟਾਈਮ ਹੋ ਗਿਆ। ਹਾਂ, ਭੱਜ ਗਈ ਉਹਦਾ ਹੁਣ। ਰਾਤ ਨੂੰ ਦੇਖਦੇ ਜਾਂ ਲਾਈਟ ਆਉਣੀ।
ਰਾਤ ਨੂੰ ਦੇਖਦੇ ਆ, ਹੁਣ ਰੋਟੀ ਰੂਟੀ ਖਾ ਕੇ ਆਉਂਦੇ ਆ ਫਿਰ। ਓ ਰੋਟੀ ਰੂਟੀ ਖਾ ਕੇ ਦੇਖਦੇ ਆ, ਆਪਣੀ ਰਜਾਈ ਚੱਕ ਕੇ ਆਉਂਦੇ ਨਾਲੇ ਆਪਣਾ ਪਿਆ ਰਹਿਣਾ, ਘੰਟੇ ਕੁ ਬਾਅਦ ਧੱਕਾ ਮੋੜ ਦੇ ਕਰੂੰਗੇ, ਹੋਰ ਕਾ ਕਰਨਾ, ਠੀਕ ਨਹੀਂ ਗੱਲ?
ਹੋਰ
ਲਾਈਟ ਲਿਆਉਂਦਾ ਨਾਲੇ ਬਣੀ ਬੜੀ, ਉਹਦਾ ਜਾਨਣਾ ਬਹੁਤ ਆ ਫਿਰ।
ਆਹ ਖੇਤਾਂ 'ਚ ਜ਼ਿਆਦਾ ਦਿਖਦੀ ਆ।
ਇਹਦੇ ਮੈਂ ਜ਼ਿਆਦਾ ਨਹੀਂ ਦੇਖਦੀ, ਸੂਰਜ ਦਾ ਸੂਰਜ ਦਾ ਰੋਕ ਆ ਯਾਰ।
ਆ ਇਹਦੇ ਆ ਇਹਦੇ 'ਚ।
ਆ ਸੂਰਜ ਆ ਹੁਣ ਇੱਧਰ, ਸਮਝਿਆ?
ਹੂੰ
ਉਹ ਉੱਧਰ ਸੂਰਜ ਕਿਹਨੂੰ ਜ਼ਿਆਦਾ ਦਿਖਦੀ, ਇੱਧਰ ਨੂੰ ਘੱਟ ਦਿਖਣੀ ਤੈਨੂੰ। ਉਹ ਖੇਤ ਮੈਂ ਚੱਲ ਜਾ ਤੈਨੂੰ ਜ਼ਿਆਦਾ ਦਿਖਣੀ ਆ ਇਹਨੂੰ ਸਾਰੀ ਉਹ, ਜੇ ਸਿਰੇ ਚਲੇਗਾ ਤੂੰ, ਸਮਝਿਆ?
ਹੂੰ
ਬਿੰਦਰ ਆ ਤੈਨੂੰ ਬਿੰਦਰ ਆ ਇਹਦਾ।
ਲੈ ਹਾਂ,
ਹਾਂ ਹਾਂ ਅੱਛਾ,
ਉਹ ਖਾਸਾ ਪਿਆ ਕਿਆ ਰਾ ਤੇਰਾ ਕਿਆ ਉਹ ਤਕੋਣਾ ਜਾ।
ਉਹ ਤਾਂ ਕਹਿੰਦਾ ਖਾਸਾ ਪਿਆ ਤਰਕੋਣਾ ਜਾ ਉਹ। ਹਾਂ, ਉਹ ਤਾਂ ਤੈਨੂੰ ਰਾਤ ਨੂੰ ਆਉਣਾ ਪੈਣਾ ਜੇ ਆ ਗਈ। ਲੱਗੇ ਵੀ ਹੁਣ ਓਵਰਫਲੋ। ਪਹੁੰਚ ਗਏ ਘਰਾਂ, ਭੱਜ ਗਈ ਜੀ।
ਭੱਜ ਗਈ।
ਤੇਰਾ ਵੀ ਰਹਿ ਗਿਆ, ਜੱਗੇ ਦਾ ਵੀ ਰਹਿ ਗਿਆ। ਜੱਗਾ ਕਹਿੰਦਾ ਹੁਣ ਸਾਲੇ ਰਾਤ ਨੂੰ ਬੈਠਣਾ ਪਊਗਾ। ਮੈਂ ਮੈਂ ਤਾਂ ਆਪਣੀ ਰਜਾਈ ਲੈ ਕੇ ਆ ਜਿਹੜਾ ਮੈਂ ਉੱਥੇ ਗੱਗੇ ਵਾਲੇ ਰਜਾਈ ਲਈ ਬੈਠਾ।
ਅਬੇ ਜੇ ਤਾਂ ਆ ਗਈ ਦਿਨ ਦਿਨ ਹੁਣ ਫਿਰ ਤਾਂ ਮੈਂ ਜਾਊਂਗਾ, ਜੇ ਨਾ ਹੀ ਮੈਂ ਨਹੀਂ ਜਾਣਾ, ਜਿੱਥੇ ਪੈਂਦਾ ਪਈ ਜਾਵੇ, ਸਵੇਰ ਨੂੰ ਜਾ ਕੇ ਸਾਂਭ ਲੂੰਗਾ, ਫਿਰ ਦੇਖੀ ਜਾਊਗੀ।
ਹਾਂ ਹਾਂ, ਜਾਓ ਜਾਓ ਫਿਰ ਦੇਖੋ ਤੇ ਮੈਨੂੰ ਵੀ ਨਾ ਫੋਨ ਕਰੀ।
ਅੱਛਾ
ਹਾਂ ਵੀ ਮੇਰਾ ਨੱਕਾ ਦੇਖ ਲੈਣਾ।
ਪਾਣੀ ਦਾ ਕੋਲ ਖੜ, ਪਾਣੀ ਦਾ ਕੋਲ ਖੜ ਕੇ ਲੱਗਦਾ ਆ।
ਠੀਕ ਹੈ ਗੱਲ। ਹਾਂ
ਹੁਣ ਚੱਲ ਵੀਹ ਫੁੱਟ ਪਰ ਚੂਹੇ ਦੀ ਖੱਡ ਕਾਲੇ ਦੇ ਖੇਤ 'ਚ ਜਾ ਕੇ ਨਿਕਲੀ,
ਫੇਰ
ਖੁੱਲਾ ਉੱਥੇ ਉੱਥੇ ਕੋਈ ਚੱਕਰ।
ਜੇ ਨਾ ਹੋਵੇ ਭਰ ਜਾਣਾ।
ਇਹਨੇ ਤਾਂ ਬੰਮੀ ਨੂੰ ਕੰਮ ਛੇੜਿਆ ਪਿਆ।
ਹਾਂ,
ਬੰਮੀ ਕਹਿੰਦਾ ਇਹਨੇ ਪਾਣੀ ਲਾਉਣਾ, ਮੇਰੀ ਖਾਹ ਗਿੱਲੀ ਹੋਣੀ, ਮੁੜ ਕੇ ਬੱਤ ਨਹੀਂ ਆਉਣੀ। ਕਹਿੰਦਾ ਉਸ ਪੰਮੀ ਸਵੇਰ ਦਾ ਹੀ ਲੱਗਿਆ ਖਾਹ ਖੁਰਚਣ।
ਪੰਮੀ ਨੇ ਖੁਰਚ ਦੀ ਤੇਰਾ ਤਾਂ ਖੁਰਚ ਦੀ ਪੰਮੀ ਨੇ ਗਾਲ।
ਖੁਰਚਦੀ
ਉਹ ਤਾਂ ਵਧੀਆ
ਆਹ ਖੁਰਚਦੀ ਥੋੜੀ ਜਿਹੀ ਰਹਿ ਗਈ, ਮੈਂ ਆ ਚੱਲੀ ਤਾਂ ਨੀਚੇ ਗਿਆ।
ਖੁਰਚਦੀ ਲੱਗਾ ਵਾ। ਲੱਗਾ
ਕਹਿੰਦਾ ਚੱਲ ਤੂੰ, ਮੈਂ ਆਇਆ, ਕਹਿੰਦਾ ਸਵਾਰ ਕੇ ਸਲੀ ਲਾ ਕੇ ਆਉਂ।
ਜਾਣੀ ਕਣਕ ਦਾ ਪਾਣੀ ਆਇਆ ਨਾ ਬਾਈ, ਹਰੇਕ ਲਾਗਦੇ ਅਗਲੇ ਦੀ ਵੀ ਫਸਲ ਨਿਕਲਦੀ ਆ ਉਹ, ਪਰ ਚੂਹਾ ਬਹੁਤ ਆ।
ਹੈ ਉਹੀ ਗੱਲ ਹੈ, ਹੈ ਤਾਂ ਔਖਾ ਹੁਣ ਕਰੇ ਗਿਆ। ਮੈਂ ਹੁਣ ਜੇ ਹੁਣ ਲਾਈਟ ਆ ਗਈ ਪਤਾ ਲੱਗ ਜਾਣਾ, ਮੈਸੇਜ ਆ ਜਾਣਾ, ਨਹੀਂ ਫੌਜੀ ਨੇ ਦੱਸ ਦੇਣਾ ਮੈਨੂੰ।
ਹੂੰ
ਜਿਹੜੇ ਕਹਿ ਨੂੰ ਪੈਂਦਾ ਪਾਣੀ, ਉਹ ਕਹਿ ਰਿਹਾ ਮੈਂ ਕੋਲ ਬੈਠ ਕੇ ਭਰੇ ਹੁਣ। ਜਿਹੜਾ ਉਹਦਾ ਦੂਆ ਏ ਫਿਰ ਡੇਢ ਕਿਲੋ ਖੁੱਲ੍ਹਾ ਛੱਡਿਆ ਹੋਣਾ।
ਬਾਕੀ ਦਾ ਟਾਈਮ ਆ। ਠੀਕ ਆ,
ਜੇ ਉਹਦਾ ਭਰ ਗਿਆ ਰਾਤ ਰਾਤ, ਉਹਦਾ ਪਾਣੀ ਉਤਰ ਕੇ ਦੂਏ ਖੇਤ ਚ ਪੈ ਜਾਣਾ ਫੇਰ ਆ ਕੇ, ਜੇ ਜ਼ਿਆਦਾ ਹੋ ਗਿਆ।
ਸਵੇਰ ਤੱਕ ਡੱਕ ਲੈਣਾ ਜੇ ਚੱਲੀ ਗਈ।
ਹੂੰ
ਕੀਮੀਆਂ ਸੀ ਬਹੁਤ ਹੈ।
ਦਸ ਵਜੇ ਦਾ ਟਾਈਮ ਆ ਤੁਹਾਡਾ।
ਪਤਾ ਨਹੀਂ ਉਹ ਸਵੇਰ ਦੀ ਤਾਂ ਆਈ ਨਹੀਂ ਆ, ਦੋ ਤਿੰਨ ਵਾਰੀ ਨੱਠ ਲਈ।
ਯਾਰ ਆਪਣੇ ਵੀ ਭੱਜ ਲਿਓ, ਕਹਿੰਦਾ ਬਾਈ ਰਾਤ ਨੂੰ ਦਸ ਵਜੇ ਤੇ ਬਿਰਲਾ ਤੁਹਾਡੀ ਇਕੱਠੀ ਚੱਲਣੀ।
ਅੱਜ
ਰਾਤ ਨੂੰ ਦਸ ਵਜੇ ਤੇ ਸੱਤ ਵਜੇ ਤੇ
ਹਾਂ ਹਾਂ, ਦਸ ਵਜੇ ਤੇ ਕਿਹਾ ਤਾ
ਫੋਨ ਕਰ ਲਿਆ,
ਸੱਤ ਵਜੇ
ਸਾਨੂੰ ਹੈ।
ਫੋਨ ਕਰ ਲਿਆ।
ਆਉਂਦੀ ਐ।
ਮੈਂ ਸਵੇਰੇ ਹੀ ਫੋਨ ਕਰ ਲਿਆ, ਕਹਿੰਦਾ ਬਾਈ ਹੁਣ ਤੁਹਾਡੀ ਦੋ ਫੀਡਰਾਂ ਦੀ ਆਪਣੇ ਆਪੇ ਕਹਿਤਾ, ਕਹਿੰਦਾ ਦੋਹੇ ਫੀਡਰਾਂ ਦੀ ਕੱਟ ਹੋ ਗਈ, ਫਾਲਤੂ ਆ ਗਈ ਤਾਂ ਛੱਡ ਦੇਣੀ।
ਨਹੀਂ ਕਹਿੰਦੇ ਕਈ ਵਜੇ ਕਰੇ ਫੋਨ?
ਮੈਂ ਦਸ ਕੁ ਪਤਾ ਨਹੀਂ ਨੌ ਕੁ ਵਜੇ ਫੋਨ ਕਰਿਆ ਤਾ।
ਸਵੇਰੇ।
ਹਾਂ, ਉਹ ਫਾਲਤੂ ਆ ਲਈ, ਕਹਿੰਦੇ ਬਾਈ ਤੁਹਾਡਾ ਦਸ ਵਜੇ ਦਾ ਟਾਈਮ ਆ ਰਾਤ ਨੂੰ, ਕਹਿੰਦੇ ਹੁਣ ਅਸੀਂ ਛੱਡਣੀ ਨਹੀਂ।
ਉਦੋਂ ਬਾਅਦ ਚੱਲਦੀ ਸੀ ਫਿਰ ਉਹ ਕੈ ਵਜੇ ਤੱਕ? ਦਸ ਤੇ ਕੈ ਵਜੇ ਤੱਕ?
ਦਸ ਤੇ ਸੱਤ ਕਿਹਾ ਉਹਨੇ ਸਵੇਰੇ।
ਬਿੰਡੇ ਪਿਲਾ ਦੇਣੇ ਉਹਨੇ।
ਚੱਲ ਦੇਖਦਾ ਹੁਣ ਜਾਂਦਾ ਭਾਈ, ਹੋਰ ਕਿਆ ਕਰਨਾ ਏ।
ਵਧੀਆ ਗੱਲ ਆ। ਚੱਲ ਜੇ ਦਸ ਵਜੇ ਆ ਗਈ ਫਿਰ ਤਾਂ ਭੱਜਣ ਦੀ ਲੋੜ ਹੀ ਨਹੀਂ ਹੈਗੀ।
ਹੈ ਨੱਕਾ ਦਾ ਮੋੜਨਾ ਹੈ ਕਿਆ?
ਜੇ ਦਸ ਵਜੇ ਆਈ ਰਾਤ ਨੂੰ, ਹੁਣ ਤੇਰੇ ਕਹਿ ਰਿਹਾ ਉਹ ਕਿੰਨਾ ਟਾਈਮ ਪੈਣਾ ਉਹ ਚ ਜਿਹੜਾ ਕਹਿ ਨੂੰ ਛੱਡਿਆ ਵਾ ਪਾਣੀ?
ਉਹਦੇ ਮੈਂ ਘੰਟਾ ਡੇਢ ਘੰਟਾ ਤਾਂ ਪਊਗਾ ਹੀ।
ਇਹ ਪੈਣਾ ਹਲੇ।
ਅੱਛਾ
ਉਹ ਤਾਂ ਸੱਤ ਵਜੇ ਆਈ ਲਈ,
ਅੱਛਾ,
ਆਹੋ
ਦਸ ਕੀ ਦੀ ਮਾਂ ਦੇ ਐ,
ਠੀਕ ਆ।
ਆ ਜਾਣੀ, ਫਾਲਤੂ ਛੱਡ ਦਿੰਦੇ ਆ।
ਇਹ ਸੱਤ ਵਜੇ ਆ ਜਾਂਦੀ ਐ। ਹਾਂ ਪੱਕੀ ਗੱਲ
ਹਾਂ, ਚੱਲਣੀ ਆ,
ਭੱਜੀ ਵੀ ਆ ਉਹ,
ਐ,
ਚੱਲਦੀ ਰੋ ਚੱਲਦੀ ਆ।
ਭੱਜੀ ਵੀ
ਹਾਂ ਭੱਜੀ ਵੀ ਆ।
ਭੱਜ ਗਈ,
ਬਸ ਸਾਡੇ ਭਰ ਗਈ।
ਥੋੜਾ ਭਰ ਗਿਆ।
ਹਾਂ, ਅਸੀਂ ਬੰਦ ਕਰਤੀ ਤੀ ਮੋਟਰ।
ਤੇ ਮਾਸਟਰ ਛੱਡੀ ਦੀ ਮੈਂ ਕਹਿੰਦਾ।
ਆ ਉਹ ਵੀ ਪਤਾ ਨਹੀਂ ਭਾਈ ਰਾ
ਪਰ ਇੱਕ ਗੱਲ ਦੇਖੀ ਆ, ਪਾਣੀ ਲਾਉਂਦੇ ਆ ਇੰਨਾ ਜੀਆ ਜੰਤ ਸਲਾ ਉੱਡਦਾ ਮੂਹਰੇ ਬਈ, ਇੰਨਾ ਫਿਰ ਟਿੱਡੀਆਂ, ਇਹ ਟਿੱਡੀਆਂ
ਹਾਂ
ਹੈ ਸਾਡੇ ਨਹੀਂ
ਨੇ ਕਣਕ ਖਾਣੀ ਐ ਥੱਲੇ ਤੇ।
ਹਾਂ ਖਾਂਦੀਆਂ।
ਯਾਰ ਰੜੀ ਹੈਗੀ, ਪਤਾ ਨਹੀਂ।
ਲੈ ਨਾ ਬਹੁਤ ਟਿੱਡੀ ਐ, ਤੂੰ ਪਾਣੀ ਦੇ ਨਾਲ ਤੁਰੀ ਮੜ ਜਾ,
ਮੈਂ ਪਾਣੀ ਦੇ ਪਿੱਛੇ ਰਹੇ ਸੀ।
ਉਹ ਇਹਦੀ ਕਣਕ ਜ਼ਿਆਦਾ ਬੜੀ ਆ ਤੁਹਾਡੀ, ਸਾਡੀਆਂ ਕਣਕਾਂ ਛੋਟੀਆਂ।
ਇੰਨੀ ਟਿੱਡੀ ਥਲੀ ਆਏ ਥਲੀਆਂ ਡਾਰਾਂ ਹੀ ਉੱਡਦੀਆਂ ਮੂਹਰੇ ਤੇ।
ਹੂੰ ਹੂੰ
ਅੱਛਾ ਸੁੰਡੀ ਦੀ ਸੁੰਡੀ ਨਹੀਂ ਦਿਖੀ, ਜਿਹੜੀ ਮੋਟੀ ਸੁੰਡੀ ਆਉਂਦੀ ਹੈ ਨਾ ਬਾਜੇ ਸੁੰਡੀ ਨੇ ਕੱਢੀ ਬੈਠੀ, ਉਹ ਨਹੀਂ ਤੇਰੀ ਨਹੀਂ ਪਾਣੀ ਦੇ ਤੇਰੇ ਆਉਂਦੀ ਉਹ, ਉਹ ਨਹੀਂ ਤੇਰੀ ਹੈ।
ਇੱਕ ਦੱਸਾਂ ਕਿਆ ਏ, ਮੇਰੀ ਵੀ ਸੁਣ ਲੈ। ਦੱਸਾਂ ਕਾਤੇ ਬਾਈ, ਉਹ ਉਹ ਸਿੱਧੀ ਬਜਾਈ ਆ ਸੁਪਰ ਸੀਡਰ ਵਾਲੀ।
ਹੂੰ
ਤੁਸੀਂ ਬਾਹ ਕੇ ਖੇਤ ਪਹਿਲਾਂ ਹੀ ਟਿੱਡੀਆਂ ਖਤਮ ਕਰਤੀਆਂ, ਮਸ਼ੀਨ ਨਾਲ ਤਾਂ ਘੇਰੀ ਹੋਈ ਆ।
ਹਾਂ, ਮਸ਼ੀਨ
ਆਪਣੇ ਤਾਂ ਟਿੱਡੀ ਆ।
ਆਹੋ ਇਹ ਸਿੱਧੀ ਹੈ, ਉਹ ਥੋੜੀ ਵਿੱਚੇ ਹੈ ਉਹ।
ਹਾਂ,
ਅੱਛਾ ਸਾਡੇ ਆ ਝੁੰਡੇ ਵੀ ਖੜੇ ਆ ਬਾਈ, ਉਹ ਵੀ ਇੱਧਰ ਆ ਕੇ ਆਉਣੀ ਆ ਸਾਡੇ ਜੀ
ਉਹ ਵੀ ਲੋਟ
ਹਾਂ ਹਾਂ, ਉਹ ਵੀ ਝੁੰਡੇ ਖੜੇ ਲੱਗ, ਦੋਵੇਂ ਪਾਸੇ ਖੜੇ ਐ, ਦੋ ਪਾਸੇ ਖੜੇ।
ਨੂੰ। ਹਾਂ ਹੈ ਦਵੱਲੇ ਦਵੱਲੇ ਹੀ।
ਕਣਕਾਂ ਸਿਆੜਾਂ 'ਚ ਸਿਆੜ ਫਸ ਗਿਆ,
ਮੇਰੇ ਵਿੱਚ ਸਿਆੜ ਦਿਖਦੀ ਨਹੀਂ ਹਲੇ ਕਣਕ, ਪਰਾਂ
ਹਾਂ
ਉਹ ਨਿਕਲ ਗਈ। ਠੰਡ ਠੰਡ ਹੋ ਗਈ।
ਪਰਾਂ ਵਿੱਚ ਜੰਮਿਆ ਹੀ ਬਹੁਤ, ਥੋੜੀ ਥੋੜੀ ਨਿਕਲਦੀ ਆ ਹਲੇ ਵਿੱਚ।
ਟਾਈਮ ਵੀ ਆ ਲੈਣ ਲੱਗ ਗਈ, ਰਾਤ ਨੂੰ ਠੰਡ, ਦਿਨ ਮਾ ਤਾਂ ਗਰਮੈਸ਼ ਹੈ।
ਉਹ ਹਰਿਆਈ ਲੱਗੀ ਪੈਣਾ ਨਾ ਦੇਖੇ ਦੇਖੇ ਚ ਵੀ ਹਾਂ ਜੰਮੇ ਹੀ ਕਣਕ।
ਹੂੰ ਆਏ ਨਾ ਜਿੱਦਣ ਅਸੀਂ ਆ ਕਰਮਜੀਤ ਵਾਲੀ ਬੀਜੀ ਕਣਕ, ਉਹਦੇ ਇੱਕ ਦਿਨ ਪਹਿਲਾਂ ਅਸੀਂ ਉਹ ਬੀਜੀ ਹੈ।
ਆਪਾਂ ਤਾਂ ਕੱਲ ਪਾਤਾ ਰੇ ਜਦੋਂ ਪਾਣੀ ਲਾਤਾ ਅੱਜ।
ਇਹ ਵੀ ਹੁਣ ਮੜ ਮੜੀ ਦਿਖਦੀ ਆ, ਹੁਣ ਲੱਗ ਹੀ ਰਹੀ ਪੈਣੀ ਤੇ ਵੀ ਇੰਨੀ ਕੁ ਤਾਂ ਸਾਡੀ ਵੀ ਪੈਂਦੀ ਆ ਹੁਣ, ਹੈ ਕਿ ਨਹੀਂ?
ਹੂੰ ਹੂੰ।
ਕਾਲੇ ਦੀ ਵੀ ਛਿਆੜ ਲੱਗੇ ਦਿਖਣ।
ਬਸ ਫਿਰ ਵਾਂ ਤਾਂ ਸਾਰੇ ਨਹੀਂ ਜੰਮੇ ਹੋਣੇ, ਜਿਹੜੇ ਇਹਦੇ ਬੱਤ ਨਹੀਂ ਆਏ ਉਹਨਾਂ ਦੇ ਵੀ ਦੇਖ ਹੀਲਾ।
ਤਿਆਰ ਕੇ ਕਾਲੇ ਦੇ ਲਾਗੇ ਹਰੇਈ ਜੀ ਮਾਰਨਾ।
ਹੂੰ ਲੱਗੇ ਰਹੀ ਮਨ।
ਉਹ ਆਪਣੀ ਜ਼ਮੀਨ ਦਾ ਤਾਂ ਬਹੁਤ ਫਰਕ ਹੈ ਦਾ।
ਇਹਦਾ ਯਾਰ ਉਹਦਾ ਮੰਡ ਦਾ ਬਹੁਤ ਫਰਕ
ਇਹਦਾ
ਹਾਂ ਹਾਂ, ਬਹੁਤ ਫਰਕ ਹੈ।
ਹੈ।
ਰਾਣੀ ਜ਼ਮੀਨ ਹੈ,
ਹਾਂ, ਤੇਰੇ ਵਾਲੀ ਜ਼ਮੀਨ ਦਾ ਵੀ ਬਹੁਤ ਫਰਕ ਹੈ।
ਜੇ ਸਾਲੀ ਉਹ ਰੁਪਈਆ ਇਹ ਚੁਆਨੀ ਹੈ ਡਾਕਰ ਦੇ ਹਿਸਾਬ ਨਾਲ।
ਪਰ ਆਪ ਖੇਤ ਸੂਏ ਪਾਰ ਵੀ ਭਰਿਆ ਪਤਾ ਆ ਵੀ ਪੂਰਾ ਭਰਿਆ ਵਾ, ਸਵੇਰੇ ਪਾਣੀ ਖਤਮ।
ਹਾਂ
ਪਾਣੀ ਤਾਂ ਉੱਥੇ ਵੀ ਨਹੀਂ ਹੈਗਾ।
ਪਾਣੀ ਉੱਥੇ ਵੀ ਨਹੀਂ ਖੜਦਾ ਹੈਗਾ। ਜੇ ਤਾਂ ਹੁਣ ਕਿਆਰਾ ਭਰਤਾ ਤੈਨੂੰ ਘੰਟੇ ਬਾਅਦ ਪਾਣੀ ਨਹੀਂ ਮਿਲਣਾ, ਦੋ ਘੰਟੇ ਬਾਅਦ।
ਉੱਥੇ ਤਾਂ ਜੰਮ ਕਣਕ ਲੰਦੀ ਜੰਮਦੀ ਜ਼ੋਰ ਲੈ ਕੇ, ਪਰ ਇਹਨੇ ਮੁਕਾਬਲਾ ਵੀ ਕੁਛ ਨਹੀਂ ਕਰਨਾ ਫਿਰ ਜ਼ਮੀਨ ਜੇ ਕਿਤੇ ਕਣਕ ਉੱਥੇ ਲੋਟ ਆ ਜਾਵੇ।
ਝਾੜੂ ਦਾ ਵੱਧਦਾ ਇਹਦੇ ਨਾਲੋਂ ਆ ਇੱਥੇ ਪਿੰਡਾਂ ਆਪਣੀਆਂ ਨਾਲੋਂ।
ਇਹ ਤਾਂ ਵੀਹ ਬਾਈ ਬਾਈ ਕੁ ਪਰ ਮਰ ਜਾਂਦੀ ਬਸ ਇਹ, ਵੱਧ ਤੇ ਵੱਧ ਤੇਈ ਪਰ ਆਪਣੇ ਉੱਥੇ ਤਾਂ ਸਤਾਈ ਸਤਾਈ ਕੁਇੰਟਲ ਵੀ ਕਣਕ ਨਿਕਲ ਜਾਂਦੀ, ਅਠਾਈ ਅਠਾਈ।
ਇਹ ਹੈ
ਉਹ ਨਿਕਾਲ ਨੂੰ ਜ਼ਮੀਨ ਚੰਗੀ ਆ ਉਹ।
ਤਕੜੀ ਜਿਵੇਂ ਨਾ ਨਿੱਗਰ ਹੈ।
ਤੇਰੀ ਆਵਾਜ਼ ਬੈਠੀ ਵੀ
ਵਿਆਹ ਖਾਂਦਾ।
ਵਿਆਹ ਨਹੀਂ ਹੈਗੇ ਹੁਣ, ਵਿਆਹ ਚੱਲਦੇ ਆ ਹੁਣ।
ਹਏ ਹੁਣ ਵੀ ਜਾਣਾ ਹੁਣ,
ਹੈ
ਚੱਲਿਆ ਬਸ ਚੱਲਿਆ।
ਹੁਣ ਵੀ ਜਾਣਾ ਹੁਣ ਜਾ ਸੱਜਰੇ ਹੁਣ
ਹਾਂ
ਜਾਊਂਗਾ ਹੀ ਹੁਣ, ਬਟਣਾ ਬੁਟਣਾ ਲਵਾ ਲਵੇ ਲਿਓ।
ਤੁਸੀਂ ਜਾ ਕੇ ਆਪਣਾ ਸਾਜਰੇ ਮੁੜਿਆ ਉਹ
ਸ਼ਗਨ ਦੇ ਕੇ ਮੁੜ ਆਉਣਾ ਬਸ, ਮੈਂ ਕਿਆ ਖਾਣਾ ਦੇਣਾ।
ਜਾਣਾ ਅੱਗੇ ਨੇ ਗੱਲ।
ਉਹ ਹੈ ਤੇਰਾ ਲਵਪ੍ਰੀਤ,
ਲਾਪਰੀ ਦੀ ਜਾਊਗਾ।
ਅੱਛਾ।
ਆਉਣ ਜਾਣ ਕਰਨਾ, ਮੈਂ ਕਿਆ ਬੈਠਣਾ ਉੱਥੇ।
ਇਹਨੇ ਕਾ ਬੈਠਣਾ ਸਗਨ ਦੇ ਕੇ ਮੁੜਿਆ ਆਉਣਾ।
ਸ਼ਗਨ ਦੇ ਕੇ ਮੁੜ ਆਉਣਾ ਮੈਂ।
ਹੋਰ ਕਿਆ,
ਉਹਨੂੰ ਆਏ ਹੋ ਜਾਊਗਾ ਵੀ ਆ ਲਿਆ।
ਇਹਨਾਂ ਦੇ ਆ।
ਹੂੰ ਹੂੰ
ਕਹਿੰਦਾ ਜੇ ਨਾ ਆਇਆ ਦੇਖ ਲਈ। ਇਹਨੂੰ ਵੀ ਕਹਿੰਦਾ ਬਾਪੂ ਨੂੰ ਲਈ ਜਾਣਾ ਮੈਨੂੰ,
ਬਾਪੂ ਦਾ ਕਿੱਥੇ ਟਾਈਮ ਹੈਗਾ,
ਘਰਦਿਆਂ ਨੂੰ ਲਈ ਜਾਣਾ ਮੰਨਾ। ਮੈਂ ਸ਼ਗਨ ਦੇ ਕੇ ਤੈਨੂੰ ਮੁੜਨਾ ਮੈਂ ਤਾਂ ਬਸ।
ਇਕੱਲਾ ਹੀ ਆਉਂਗਾ ਕਿਆ ਮੈਂ। ਹੂੰ ਨਾ ਨਾ ਠੀਕ ਹੈ, ਜਾ ਕੇ ਆਪਣਾ ਮੁੜਿਆ ਥਕਨ ਦੇ ਕੇ, ਠੀਕ ਨੀ ਗੱਲ। ਹੁਣ ਆਹ ਮਹੀਨੇ ਵਿਆਹ ਹੀ ਵਿਆਹ ਏ, ਫਿਰ
ਹੂੰ ਹੂੰ।
ਬੰਦੇ ਨੂੰ ਛੱਡ ਕੇ
ਇੱਧਰ ਨੇਤਰ ਆ ਕੇ ਨਹੀਂ ਆਣਾ ਇੰਨੇ ਨੂੰ।
ਇੱਕ ਫਾਲ ਫਾਲਾ ਉੱਚਾ ਚੱਕ ਹੋਇਆ ਵਾ ਨਾ,
ਟੁੱਟ ਕੇ ਮਰੋ ਮਚੋ ਤਾਂ ਗਏ ਨੇ ਉਹ।
ਕਿਹੜਾ
ਇੱਧਰ
ਖੜੇ ਹੀ ਦੱਸਦਾ ਇੱਧਰਲਾ ਫਾਲਾ ਉੱਚਾ।
ਮਚੋ ਤਾਂ ਬੈਂਡ ਪੈ ਗਿਆ ਉਹਨੂੰ।
ਨਹੀਂ ਮੈਂ ਕਹਿੰਦਾ ਫਾਲਾ ਹੀ ਹੈ ਯਾਰ।
ਉਹ ਮਚੋ ਤਾਂ ਯਾਰ,
ਚੱਲ ਚੱਲਦੇ ਸਮਾਨ ਨੇ ਮੁਝਣਾ ਹੀ ਆ ਬਾਈ, ਹੈ ਕਿ ਨਹੀਂ?
ਹੂੰ ਹੂੰ
ਉਹ ਫਾਲਾ ਪਾਇਆ ਪਾ ਵੀ ਗਲਤ ਹੈ।
ਗਲਤ ਪਿਆ ਵਾ ਫਾਲਾ, ਫਾਲਾ ਮੂਹਰੇ ਲੰਬਾ ਪਿਆ ਵਾ ਫਾਲਾ ਉਹ।
ਹਾਂ, ਮੋਚਿਆ ਵੀ ਤਾਂ ਹੀ ਆ ਉਹ।
ਹਾਂ
ਉਹ ਇੱਕ ਸਰਾਗ ਪਿੱਛੇ ਪੈਣਾ ਤਾ, ਘੁਮਾ ਕੇ ਪਾ ਦਿਓ ਉਹਨੇ।
ਹਾਂ ਨਾ ਦੇਖ ਲੈਂਦੇ। ਹੁਣ ਤੈਨੂੰ ਜੇ ਮੈਸੇਜ ਆ ਗਿਆ ਨਾ ਮੈਨੂੰ ਦੱਸਦੀ ਵੀ ਲਾਈਟ ਆ ਗਈ ਭਾਈ।
ਉਹੀ ਨਾ ਵੀ ਆਇਆ ਪਾ ਦਿੰਦਾ।
ਐਂ ਤਾਂ ਮੈਂ ਫੌਜੀ ਨੂੰ ਵੀ ਕਿਹਾ ਵਾ, ਫੌਜੀ ਪਤਾ ਜਦੇ ਪਤਾ ਲੱਗਦਾ ਰੋਪੜ ਹੈ ਮੰਡ ਜਾਂ ਰੋਪੜ ਹੈ ਮੰਡ 'ਚ।
ਉਹ ਬੱਲਮੇ ਬਲ ਜਾਣਾ ਯਾਰ, ਆਹ ਇਕੱਠੀ ਲਾਈਟ ਆਉਣੀ ਆ।
ਆਹੋ, ਆਉਣੀ ਤਾਂ ਇਕੱਠੀ ਹੋਇਆ,
ਹੈਂ
ਹਾਂ, ਇਕੱਠੀ ਲਾਈਟ ਆਉਣੀ ਆ।
ਆਉਣੀ ਤਾਂ ਇਕੱਠੀ ਹੋਇਆ।
ਆਹੋ ਇਹਦੇ ਨਾਲ ਹੀ ਚੱਲ ਪਏ ਖਬਰੇ।
ਹਾਂ, ਸਵੇਰੇ ਵੀ ਉੱਥੇ ਮੈਂ ਫੋਨ ਕਰਿਆ ਸਾਜਰੇ ਜਦ ਹੈ ਨਹੀਂ ਦੀ ਲਾਈਟ ਉੱਥੇ, ਕਹਿੰਦੇ ਵੀ ਸਾਡੇ ਕੋਲ ਤਾਂ ਚੱਲਦੀ ਹੈ।
ਹੂੰ ਉਹ ਯਾਰ ਉਹਨੂੰ ਫੋਨ ਕਰਨਾ ਤਾਂ ਲਾਈਟ ਲੈਣੀ ਤੀ ਤੇ ਜਸ਼ਨ ਨੂੰ ਮਾਰ ਜਾ ਫੋਨ ਮਾਰੀ। ਜਸ਼ਨ ਨਹੀਂ ਉਹਨੂੰ ਕਹਿੰਦੇ ਕਹਿੰਦਾ ਉਹਨੂੰ ਤਸਵੀਰ ਨੂੰ ਲਾਈਟ ਆ ਉਹਦੇ ਕੋਲ ਮੇਰੀ। ਜੇ ਮੈਨੂੰ ਰਾਤ ਲਾਉਣੀ ਪੈ ਗਈ ਫਿਰ ਨਾ ਲਾਈਟ ਲਾਈ ਵੀ ਮੋਟਰ ਪਰ ਸਾਰੇ ਖੇਤ ਮੈਂ ਜਾਣਾ ਰਹਿੰਦਾ।
ਮੈਂ ਕਿਹਨੂੰ ਕਹਿ ਦੇਣਾ।
ਅੱਛਾ।
ਦੂਈ ਬੜੀ ਬੜੀ ਲਾਈਟ
ਹੂੰ ਚਾਰ ਚਾਲੀ।
ਕਿਹੜੀ?
ਦੂਈ ਯਾਰ ਜਿਹੜੀ ਹਜ਼ਾਰ ਦੂਈ ਹੁੰਦੀ ਨਹੀਂ ਬੜੀ, ਚਾਰਜ ਵਾਲੀ ਨਹੀਂ, ਦੂਈ ਲਾਈਟ ਬੜੀ, ਉਹਦਾ ਵੀ ਸਾਲਾ ਐਂ ਚੱਲਣਾ ਰਹਿੰਦਾ ਦੋ ਤਿੰਨ ਕਿੱਲਿਆਂ ਚ ਐਨ, ਇੱਕ ਮਰਜੀ ਘੁੰਮਦਾ ਫਰੀ ਆ
ਅੱਛਾ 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 ਅੱਛਾ, ਦੂਈ ਬੜੀ ਠੀਕ ਆ। ਹਾਂ ਹਾਂ ਹਾਂ।
ਉਹ ਉਹਨਾਂ ਵਾਲੀ ਹਸਵੀਰ ਨਾਲ ਹੀ ਬੜੀ ਲਾਈਟ ਆਈ ਵੀ ਉਦਣ ਦੀ ਜਿੱਦਣ ਮੈਨੂੰ ਲੱਗਦੀ ਤੁਸੀਂ ਪੈਪ ਪਾਏ ਤੇ।
ਨਾ, ਉਹ ਤੋਂ ਪਹਿਲਾਂ ਦੀ ਹੋਈ ਵੀ ਹੈ।
ਆਓ ਡੈਡੀ ਨੂੰ ਪੁੱਛੀ ਤੇਰਾ ਡੈਡੀ ਨੇ ਲੱਤੀ ਦੀ ਚਾਹੀਦੀ ਇਹਨਾਂ ਨੂੰ ਫੜਾ ਕੇ ਜਾਈ। ਲਾਈਟ ਲਾਈਟ ਬੜੀ
ਸਰਜ ਲਾਈਟ ਗਈ ਯਾਰ ਜਿਹੜੀ,
ਕਿਹਨੇ? ਆਹੋ ਰਾਤ ਨੂੰ ਚਾਹੀਦੀ ਇਹਨਾਂ ਨੇ ਪਾਣੀ ਲਾਉਣਾ, ਲੈ ਲਿਓ ਫਿਰ।
ਫੇਰ ਲੈ ਲਿਓ ਜਿੱਦਾਂ ਚਾਹੀਦੀ ਹੋਈ, ਪਾਣੀ ਲਾਉਣ ਖਾਲ ਖੂਲ ਨੂੰ ਫਿਰ ਦਿਖਦੀ ਰਹਿੰਦਾ ਯਾਰ।
ਹਾਂ ਇਹ ਕਹਿੰਦੇ ਹਨੇਰੇ ਚ ਅਸੀਂ ਉੱਥੇ ਲਾ ਕੇ ਫਿਰ। ਹਾਂ ਫੜਾ ਦੀ ਇਹਨਾਂ ਨੇ ਚਲਾਉਣੀ ਮੋਟਰ। ਹਾਂ ਘਰੇ ਦੇ ਆ।
ਉਹਦਾ ਚੱਲਣਾ ਇੰਨਾ ਇੱਥੇ ਤੇ ਲਾਤੀ, ਉਹ ਗੰਨੇ ਸਹੀ ਦਿਖਾਊਗੀ, ਇੰਨਾ ਚੱਲਣਾ ਉਹਦਾ।
ਉਹ ਟਰੈਕਟਰ ਗਾਹਾਂ ਲੰਘਿਆ ਹੋਇਆ ਤਾਂ
ਠੀਕ ਆ। ਨਹੀਂ ਨਹੀਂ, ਰੇੜਾ ਜਾਂਦਾ
ਉਹ ਕਿਹਦਾ ਜਾਂਦਾ ਟਰੈਕਟਰ ਬੀਜ ਬੀਜ ਲੱਦਿਆ ਵਾ।
ਜਾਂਬੀ ਵਾਲਾ, ਜਾਂਬੀ ਦਾ।
ਅੱਛਾ ਰੇੜਾ ਕੱਢਿਆ ਉਹਨੇ।
ਹੂੰ ਹੂੰ।
ਤਾਂ ਹੁਣ ਮੇਰੀ ਗੱਲ ਸੁਣ ਲਾ, ਹੁਣ ਹੁਣ ਦੇਖੀ ਹੁਣ ਤੇ ਠੰਡ ਹੋਣ ਲੱਗ ਜਾਣੀ, ਦਿਨ ਮੇ ਸਾਲੀ ਗਰਮੀ,
ਹਾਂ ਹਾਂ। ਮੈਂ ਗੋਟੀ ਖੋਲਦੀ ਨਹੀਂ ਹੈਗਾ।
ਮੈਨੂੰ ਤਾਂ ਠੰਡ ਵੀ ਜ਼ਿਆਦਾ ਲੱਗਦੀ ਹੈ।
ਕੰਮ ਨਿਬੜ ਗਿਆ ਬਾਈ ਦਾ, ਬਾਈ ਦਾ ਕੰਮ ਤਵੀਆਂ ਮਹਾਂ ਧੋ ਧੋ ਹੋਣਾ।
ਹੈਂ ਕਿੱਕਣਾ ਬਈ
ਹਾਂ ਗਰਮੀ
ਧੋ ਦੋਗੇ, ਵਜਾ ਰਹਿੰਦਾ ਕੰਮ। ਗੰਨੇ ਵਾਲੀ ਨਹੀਂ ਬੀਜਣੀ ਅਸੀਂ, ਗੰਨੇ ਵਾਲੀ ਕਣਕ ਬੀਜਣੀ ਹੈ, ਜਾਂ ਜੇ ਪਰਚੀਆਂ ਆ ਜਾਣ ਗੰਨੇ ਵਾਲੀ ਬੀਜ ਹੋ ਜਾਵੇ, ਫਿਰ ਉਹਦੇ ਬਾਅਦ ਧੋ ਕੇ ਖੜਾ ਦੇਣੀ ਹੈ, ਠੀਕ ਨਹੀਂ?
ਗੰਨੇ ਵਾਲਿਆਂ ਨੂੰ ਤਾਂ ਨਾ ਇੱਕ ਕਿੱਲਾ ਸੁਪਰ ਸੀਡਰ ਨਾਲ ਬਾਅਦ ਵਿੱਚ ਪਹਿਲਾਂ ਛੱਡਿਆ ਹੋਣਾ।
ਛੱਡਿਆ ਹੁੰਦਾ ਉਹਦਾ,
ਉਹ ਤਾਂ ਬਾਈ ਕਹਿੰਦੇ ਜੀਤੇ ਜੀਤੇ ਪੁੱਛ ਲਾ, ਉਹ ਕਹਿੰਦੇ ਬਾਈ ਇਹ ਤਾਂ ਸਭ ਤੋਂ ਵਧੀਆ ਚੀਜ਼ ਹੈ, ਕਹਿੰਦੇ ਲੱਭਦਾ ਹੀ ਨਹੀਂ ਕੁਛ, ਕਹਿੰਦੇ ਬਾਅਦ ਚ ਤਵੀਆਂ ਪਾ ਲੈ।
ਉਹ ਥਾਂ ਝੁੰਡਾ ਜਾਣਾ ਸਭ ਮਲ ਦਿੰਦਾ ਉਹ। ਆਹੋ ਫਿਰ ਉਹ ਝੁੰਡਾ ਝਾਂਡਾ ਉਹਨੇ ਸਭ ਕੁਝ ਖਤਮ ਕਰਦਾ, ਚੂਰਾ ਹੀ ਬਣਾ ਦੇਣਾ।
ਹਾਂ ਕਹਿੰਦਾ ਨਹੀਂ ਨਹੀਂ ਖੇਤ ਜਾਂਦਾ
ਕਾਲੇ ਵਾਲਾ ਕਿੱਥੇ ਚੱਲ ਗਿਆ? ਖੜਾ ਤਾਂ ਹੈਗਾ ਉਹਦੇ ਨਵਾਂ ਵੀ
ਕਾਲੇ ਵਾਲਾ ਹੈਗਾ ਆ ਸਾਡੇ ਪਾ ਖੜਾ ਨਹੀਂ, ਅਸੀਂ ਸੁਪਰ ਸੀਡਰ ਲਿਆਉਣਾ ਤਾਂ ਹੁਣ,
ਹਾਂ ਆਹੋ ਸਹੀ ਗੱਲ ਹੈ।
ਠੀਕ ਨਹੀਂ? ਆ ਖੜਾ ਹੁਣ
ਵੇਚ ਦੇਣਾ ਇਹ ਤਾਂ ਮੈਂ
ਵੇਚਦੇ ਫਿਰ ਕਹਦੇ ਵੀਡੀਓ ਭਾਈ ਵੇਚਣਾ ਮੈਂ,
ਰੂਟਾਵੀਟਰ ਵੇਚਣਾ ਅੱਗੇ ਦਿਖਾ ਦੇ।
ਦਿਖਾ ਦਿਓ ਭਾਈ ਅੱਗੇ ਦਿਖਾ ਦੇ, ਫਿਰ ਲਿਆਈਏ ਸੌਦਾ ਕੋਈ ਹੋਰ ਜਿਹੜਾ ਇੱਕ ਵਾਰੀ ਘਾਲਾ ਮਾਲਾ ਜਿਹਾ ਕਰਦੇ ਕਰੇ ਹੈ ਕਿ ਨਹੀਂ?
ਹਾਂ ਹਾਂ
ਆਹ ਖੜਾ ਪੱਲੜ ਪਾਇਆ ਬਾਈ।
ਜਿਹੜਾ ਵੇਚਣਾ ਤਾਂ ਦੱਸ ਤਾਂ, ਠੀਕ ਨਹੀਂ ਗੱਲ?
ਹਾਂ ਵੇਚਣਾ ਦਿਖਾ ਦੇ ਬਾਈ।
ਵੇਚਣਾ ਫਿਰ ਬੱਲੜ ਤਾਰ ਹੀ ਦਾ ਦਿਖਾ ਅਗਲੇ ਨੂੰ ਭਾਈ ਆ ਬਕਾਊ ਹੈ, ਠੀਕ ਨਹੀਂ ਗੱਲ?
ਬਣਾ ਬਣਾ ਦੂੰਗਾ ਵੀਡੀਓ ਬਾਈ, ਬਣਾ ਕੇ ਦਿਖਾ ਦੇ।
ਇਹ ਕੱਲ ਨੂੰ ਇਹਨੂੰ ਸਵਾਰ ਕੇ ਦਿਖਾ ਦੂੰਗੇ, ਕੱਲ ਨੂੰ ਧੋ ਕੇ ਦਿਖਾ ਦੂੰਗੇ, ਮੜ ਜਾ ਸਾਫ਼ ਜਿਹਾ ਦਿਖਣ ਲੱਗ ਜੂਗਾ, ਹੁਣ ਮਿੱਟੀ ਮੁੱਟੀ ਪਈ ਵੀ ਹੈ, ਠੀਕ ਨਹੀਂ ਗੱਲ?
ਹਾਂ।
ਹੋ ਹਾਂ ਚਲੋ ਭਾਈ ਹੁਣ ਦੇਖਾਂ ਹੁਣ ਤਕਾ ਕੰਡਾ ਕਰਾਂ ਥੋੜੀ ਤਾੜੀ ਹੈ।
ਨੌ ਫੁੱਟ ਆ ਇਹ, ਨੌ ਫੁੱਟ ਆ,
ਨੌ ਫੁੱਟ ਆਇਆ, ਚੱਲ ਫਿਰ ਚੱਲੀਏ, ਜਾਂ ਜਾਇਆ ਉਹ ਸਾਜਰੇ ਜਾਇਆ ਜਾ ਨਰ ਜਾ ਜਾ।
ਇੱਕ ਤੀਹ ਦਾ ਨਵਾਂ।